ਇਹ bhagwantman ਕਹਿੰਦਾ ਸੀ ਕਾਲੀ ਜ਼ਬਾਨ ਵਾਲਾ ਕਿ ਬਾਹਰੋਂ ਬੱਚੇ ਇੱਥੇ ਲਿਆ ਕੇ ਮੈਂ ਕੰਮ ਕਰਾਉਂਗਾ।
ਹੂੰ
ਹੁਣ ਆਪਣੇ ਹੀ ਬੱਚੇ ਜਿਹੜੇ ਵਿਚਾਰੇ 30-30 ਲੱਖ ਰੁਪਏ ਲਾ ਕੇ ਬਾਹਰ ਗਏ ਜਿਹੜੇ ਮਰਜ਼ੀ ਤਰੀਕੇ ਦੇ ਨਾਲ, ਜਦੋਂ ਉਹ ਆ ਕੇ ਇੱਥੇ ਕੰਮ ਕਰਨਗੇ ਕਿਤੇ ਕੋਈ ਕੰਮ ਨਹੀਂ ਹੋਣਾ ਜੀ।
ਹੂੰ ਹੂੰ
ਉਹਨਾਂ ਨੇ ਮੈਨੀਫੈਸਟੋ 'ਚ ਹੀ ਲਿਖਿਆ ਸੀਗਾ ਕਿ ਮੈਂ ਜਿਹੜੇ ਇਲੀਗਲ ਮਾਈਗ੍ਰੈਂਟਸ ਨੇ ਉਹਨਾਂ ਨੂੰ ਮੈਂ ਵਾਪਸ ਭੇਜੂੰਗਾ।
ਹੂੰ ਹੂੰ
ਉਹ ਕਰ ਰਿਹਾ, ਉਹ ਤਾਂ ਆਪਣਾ ਕੰਟਰੀ ਤਾਂ ਉਹ ਸਾਫ਼ ਕਰ ਰਿਹਾ, ਆਪਣੇ ਵਾਲੇ ਪਾਸੇ ਇੱਧਰ ਕੀ ਹੋ ਰਿਹਾ?
ਹੂੰ
ਪੰਜਾਬ ਦੇ ਵਿੱਚ ਪ੍ਰਵਾਸੀ ਭਾਈਚਾਰਾ ਕਿੰਨਾ ਆ ਗਿਆ, ਸ਼ਰੇਆਮ ਕਤਲ ਕਰ ਜਾਂਦੇ ਨੇ।
ਹੂੰ
ਏਜੰਟ ਤੁਹਾਡੇ ਜ਼ਿੰਦਗੀਆਂ ਖਰਾਬ ਕਰ ਰਹੇ ਨੇ।
ਹੂੰ
30-30 ਲੱਖ ਰੁਪਏ ਬਾਹਰ ਜਾਣ ਦਾ ਨਹੀਂ ਲੱਗਦਾ। ਮੈਂ ਬਹੁਤ ਟਾਈਮ ਤੋਂ, 1 ਸਾਲ ਹੋ ਗਿਆ ਮੈਨੂੰ ਕਹਿੰਦੇ ਨੂੰ, ਜਦ ਦਾ ਮੈਂ ਪ੍ਰਧਾਨ ਬਣਿਆ।
ਹੂੰ
ਪਨਾਮਾ ਦੇ ਜੰਗਲਾਂ ਚੋਂ ਜਾ ਰਹੇ ਨੇ, ਕਿੱਦਾਂ ਜਾ ਰਹੇ ਨੇ, ਯਾਰ ਸਾਨੂੰ ਕੀ ਪਤਾ ਕਿ ਪਨਾਮਾ ਦੇ ਜੰਗਲਾਂ ਚੋਂ ਰਾਸਤਾ ਉੱਥੇ, ਸਾਨੂੰ ਰਾਸਤਾ ਦਿਖਾਉਣ ਵਾਲੇ ਤਾਂ ਏਜੰਟ ਨੇ ਨਾ।
ਹੂੰ
ਪਰਚੂਨ ਦੀ ਦੁਕਾਨਾਂ ਦੇ ਵਾਂਗ ਇੱਥੇ ਆਈਲੈਟ ਸੈਂਟਰ ਖੁੱਲੇ ਹੋਏ ਨੇ, ਜਿਹੜੇ ਕਹਿੰਦੇ ਨੇ ਅਸੀਂ ਤੁਹਾਡਾ ਵੀਜ਼ਾ ਲਵਾ ਦਿੰਦੇ ਹਾਂ। bhagwantman ਸਾਹਿਬ ਕਿੰਨਾ ਕੁ ਪੜ੍ਹੇ ਨੇ? ਇਹ ਡੀਸੀ ਲੱਗ ਜਾਂਦੇ, ਐਸਐਸਪੀ ਲੱਗ ਜਾਂਦੇ, ਨਹੀਂ, ਹਰ ਬੰਦੇ 'ਚ ਇੱਕ ਸਕਿੱਲ ਹੁੰਦੀ ਹੈ।
ਹੂੰ ਕਾਬਲੀਅਤ ਤਾਂ ਉਹਨਾਂ 'ਚ, ਤਾਂ ਹੀ ਮੁੱਖ ਮੰਤਰੀ ਬਣ ਗਏ।
ਫਿਰ ਹੁਣ ਜਿਹੜਾ ਬਾਹਰ ਜਾ ਕੇ ਬੰਦਾ ਬੱਚਾ ਪੜ੍ਹ ਰਿਹਾ, ਉਹਦੀ ਕਾਬਲੀਅਤ ਨਹੀਂ ਦੇਖਦੇ ਤੁਸੀਂ? ਜੇ ਬਾਹਰਲੇ ਮੁਲਕ ਨਾ ਹੁੰਦੇ ਤਾਂ ਅੱਜ ਪੰਜਾਬ ਦੀ ਸਥਿਤੀ ਯੂਪੀ ਬਿਹਾਰ ਤੋਂ ਨਰਕ ਹੋਣੀ ਸੀ, ਜੇ ਬਾਹਰ ਅਸੀਂ ਨਾ ਜਾਂਦੇ।
ਹੂੰ ਹੂੰ ਹੂੰ
ਹੁਣ ਜੇ ਬਾਹਰ ਜਾਂਦੇ ਆ ਤਾਂ ਸਰਕਾਰਾਂ ਵੀ ਲੱਤਾਂ ਕੰਬਦੀਆਂ ਨੇ ਕਿ ਇਹਨਾਂ ਨੂੰ ਫੰਡਿੰਗ ਕਿੱਥੋਂ ਆਉਂਦੀ, ਬਾਹਰੋਂ ਆਉਂਦੀ, ਸਾਡੇ ਭਰਾ ਬੈਠੇ ਨੇ ਯਾਰ ਬਾਹਰ।
ਇਨ੍ਹੀਂ ਦਿਨੀਂ USA America ਤੋਂ ਕਈ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਨ੍ਹਾਂ ਦੀਆਂ ਤਸਵੀਰਾਂ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲੀਆਂ। ਪਰ ਸਭ ਤੋਂ ਵੱਡੀ ਦੁਖਦਾਈ ਖਬਰ ਹੈ ਕਿ ਐਨੇ ਭਾਰਤੀਆਂ ਨੂੰ, ਪੰਜਾਬੀਆਂ ਨੂੰ ਡਿਪੋਰਟ ਕਰਕੇ ਅਮਰੀਕਾ ਭਾਰਤ ਭੇਜਦਾ, ਪਰ ਜਿਸ ਦੇ ਵਾਸਤੇ ਉਹ ਉੱਥੇ ਗਏ ਸੀਗੇ, ਕਮਾਈ ਦੇ ਸਾਧਨ ਲਈ ਇੱਥੋਂ ਜਾਂਦੇ ਨੇ, ਪਰ ਉਹ ਉਹਨਾਂ ਦੇ ਪੱਲੇ ਨਹੀਂ ਪਿਆ। ਕਈ ਪਰਿਵਾਰ ਜਿਹੜੇ ਨੇ ਸਦਮੇ ਦੇ ਵਿੱਚ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਲੱਗ ਰਿਹਾ ਕਿ ਇਹ ਕੀ ਹੋ ਗਿਆ। ਉਹਨਾਂ ਦੇ ਸਿਰ ਦੇ ਉੱਤੇ ਲੱਖਾਂ ਕਰੋੜਾਂ ਦਾ ਕਰਜ਼ਾ ਹੋਇਆ ਪਿਆ, ਹੁਣ ਉਹ ਲਾਹਿਆ ਕਿਵੇਂ ਜਾਏਗਾ? ਇਹ ਤਸਵੀਰਾਂ ਨੂੰ ਕਿਵੇਂ ਦੇਖਦੇ ਨੇ? ਸਾਡੇ ਨਾਲ ਇਸ ਉੱਤੇ ਗੱਲਬਾਤ ਕਰਨ ਦੇ ਲਈ NSUI ਦੇ ਪ੍ਰਧਾਨ ਈਸ਼ਰਪ੍ਰੀਤ ਸਿੰਘ ਸਿੱਧੂ ਨੇ, ਕਿਉਂਕਿ ਅਕਸਰ ਨੌਜਵਾਨਾਂ ਦੇ ਮੁੱਦਿਆਂ ਉੱਤੇ ਗੱਲ ਕਰਦੇ ਰਹਿੰਦੇ ਨੇ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਕਿਰਪਾ ਜੀ।
ਸਿੱਧੂ ਸਾਹਿਬ, ਪਹਿਲਾਂ ਤਾਂ ਜਿਸ ਤਰੀਕੇ ਨਾਲ USA America ਨੇ ਡਿਪੋਰਟ ਕੀਤਾ ਕਾਫੀ ਭਾਰਤੀਆਂ ਨੂੰ, ਜਿਸ ਦੇ ਵਿੱਚ ਪੰਜਾਬੀਆਂ ਦੀ ਵੀ ਕਾਫੀ ਵੱਡੀ ਗਿਣਤੀ ਹੈਗੀ ਹੈ, ਡਿਪੋਰਟ ਸ਼ਬਦ ਨੂੰ ਕਿਵੇਂ ਦੇਖਦੇ ਹੋ? ਪਨਾਮਾ ਦੇ ਜੰਗਲਾਂ ਦੇ ਵਿੱਚੋਂ ਹੋ ਕੇ ਮੈਕਸੀਕੋ ਤੱਕ ਪਹੁੰਚਣਾ, ਉਸ ਤੋਂ ਬਾਅਦ ਅੱਗੇ ਪਹੁੰਚਣਾ ਬਹੁਤ ਮੁਸ਼ਕਲ ਦਾ ਰਾਹ ਹੁੰਦਾ ਹੈ, ਤੇ ਹੁਣ ਇੱਕ ਡਿਪੋਰਟ ਸ਼ਬਦ ਜੁੜ ਗਿਆ ਉਹਨਾਂ ਨਾਲ, ਲੱਖਾਂ ਕਰੋੜਾਂ ਦਾ ਕਰਜ਼ਾ ਉਹਨਾਂ ਦੇ ਸਿਰ ਦੇ ਉੱਤੇ। ਕਿਵੇਂ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਹੋ?
ਦੇਖੋ ਸਾਹਿਬ, ਇਹਦੇ ਵਿੱਚ ਜੇ ਸਭ ਤੋਂ ਵੱਡੀ ਜੇ ਕਿਸੇ ਦੀ ਗਲਤੀ ਆ ਜਾਂ ਫਿਰ ਸਭ ਤੋਂ ਵੱਡਾ ਜੇ ਕੋਈ ਕਸੂਰਵਾਰ ਆ ਤਾਂ ਉਹ ਸਰਕਾਰ ਆ, ਠੀਕ ਹੈ ਨਾ।
ਹੂੰ
ਜਦੋਂ ਸਰਕਾਰ ਨੇ ਤੁਹਾਨੂੰ ਇੱਕ ਰਾਸਤਾ ਦਿੱਤਾ ਕਿ ਹਾਂ ਯਾਰ, ਇਹ ਮੈਂ ਬਹੁਤ ਟਾਈਮ ਤੋਂ ਪਹਿਲਾਂ ਤੋਂ ਕਹੀ ਜਾਂਦਾ ਕਿ ਜਿਹੜੇ ਏਜੰਟ ਨੇ, ਏਜੰਟ ਤੁਹਾਡੇ ਜ਼ਿੰਦਗੀਆਂ ਖਰਾਬ ਕਰ ਰਹੇ ਨੇ।
ਹੂੰ
30-30 ਲੱਖ ਰੁਪਏ ਬਾਹਰ ਜਾਣ ਦਾ ਨਹੀਂ ਲੱਗਦਾ। ਮੈਂ ਬਹੁਤ ਟਾਈਮ ਤੋਂ, 1 ਸਾਲ ਹੋ ਗਿਆ ਮੈਨੂੰ ਕਹਿੰਦੇ ਨੂੰ, ਜਦ ਦਾ ਮੈਂ ਪ੍ਰਧਾਨ ਬਣਿਆ।
ਹੂੰ
ਉਸ ਤੋਂ ਬਾਅਦ ਵੀ ਪਰ ਜਦੋਂ ਇਹ ਬੱਚੇ ਬਾਹਰ ਗਏ ਨੇ ਜਾਂ ਫਿਰ ਜਦੋਂ ਜਾ ਰਹੇ ਨੇ, ਪਨਾਮਾ ਦੇ ਜੰਗਲਾਂ ਚੋਂ ਜਾ ਰਹੇ ਨੇ, ਕਿੱਦਾਂ ਜਾ ਰਹੇ ਨੇ, ਯਾਰ ਸਾਨੂੰ ਕੀ ਪਤਾ ਕਿ ਪਨਾਮਾ ਦੇ ਜੰਗਲਾਂ ਚੋਂ ਰਾਸਤਾ ਉੱਥੇ, ਸਾਨੂੰ ਰਾਸਤਾ ਦਿਖਾਉਣ ਵਾਲੇ ਤਾਂ ਏਜੰਟ ਨੇ ਨਾ।
ਹੂੰ
ਉਹੀ ਏਜੰਟ ਤੁਸੀਂ ਇੱਥੇ ਖੋਲ੍ਹੇ ਹੋਏ ਨੇ। ਕੁਲਦੀਪ ਸਿੰਘ ਧਾਲੀਵਾਲ ਦੀ ਆਪਣੀ ਸਟੇਟਮੈਂਟ ਆ, ਇਹ ਕਹਿ ਰਿਹਾ ਕਿ ਪਰਚੂਨ ਦੀ ਦੁਕਾਨਾਂ ਦੇ ਵਾਂਗ ਇੱਥੇ ਆਈਲੈਟ ਸੈਂਟਰ ਖੁੱਲ੍ਹੇ ਹੋਏ ਨੇ, ਜਿਹੜੇ ਕਹਿੰਦੇ ਨੇ ਅਸੀਂ ਤੁਹਾਡਾ ਵੀਜ਼ਾ ਲਵਾ ਦਿੰਦੇ ਹਾਂ।
ਹੂੰ
ਉਸ ਤੋਂ ਬਾਅਦ NRI ਮੰਤਰੀ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ। ਅਸੀਂ ਫਿਰ ਦੋ ਤਿੰਨ ਵਾਰੀ ਇਹਨਾਂ ਨੂੰ ਕਿਹਾ ਕਿ ਸਾਹਿਬ, ਜਦ ਤੁਹਾਨੂੰ ਪਤਾ ਕਿ ਇਹ ਇਲੀਗਲ ਹੈ, ਜਦ ਇਹਨਾਂ ਨੂੰ ਬੰਦ ਕਰੋ। 30-30 ਲੱਖ ਰੁਪਏ ਯਾਰ ਵੀਰੇ, ਕੰਨਾਂ ਦੀਆਂ ਬਾਲੀਆਂ ਗਹਿਣੇ ਧਰ ਕੇ ਮਾਵਾਂ ਬਾਹਰ ਭੇਜ ਰਹੀਆਂ ਨੇ। ਜਿਹੜੇ ਬੱਚੇ ਬਾਹਰ ਆ ਰਹੇ ਨੇ ਉਹ ਫ੍ਰੀ 'ਚ ਗਏ ਨੇ, 50-50 ਲੱਖ ਰੁਪਏ ਬਾਹਰ ਗਏ ਨੇ ਆਪਣੀ ਜ਼ਮੀਨਾਂ ਵੇਚ ਕੇ। ਹੁਣ ਜਦੋਂ ਆ ਰਹੇ ਨੇ ਉਹ ਤਾਂ ਆਪਣੇ ਆਪ ਡਿਪਰੈਸ਼ਨ 'ਚ ਜਾਣਗੇ, ਇਕੱਲੇ ਖੁਦ ਨਹੀਂ ਡਿਪਰੈਸ਼ਨ ਜਾਣਗੇ, ਉਹਨਾਂ ਦੇ ਮਾਪਿਓ ਵੀ ਡਿਪਰੈਸ਼ਨ, ਉਹ ਪਰਿਵਾਰ ਹੀ ਖਤਮ ਹੋ ਗਏ। ਤੁਸੀਂ ਇਹ ਦੇਖੋ ਨਾ। ਅੱਛਾ, ਹੁਣ ਆਪਾਂ ਕਹਿ ਦਿੰਦੇ ਹਾਂ ਕਿ ਗਲਤੀ ਕਿਹਦੀ ਆ? ਸਭ ਤੋਂ ਪਹਿਲਾਂ ਜੇ ਕਸੂਰਵਾਰ ਹੋਣਾ ਚਾਹੀਦਾ ਤਾਂ ਉਹ ਪੰਜਾਬ ਸਰਕਾਰ ਹੋਣੀ ਚਾਹੀਦੀ ਹੈ, ਜਿਹੜੀ ਵੀ ਸਟੇਟ ਦੇ ਬੱਚੇ ਬਾਹਰ ਗਏ। ਦੂਜੀ ਗੱਲ ਯਾਰ, ਇਹ 'ਚ ਟਰੰਪ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ, ਉਹਦੀ ਸਰਕਾਰ ਹੀ ਇਸ ਚੀਜ਼ ਤੇ ਆਈ ਹੈ।
ਉਹ ਤਾਂ ਉਹਨਾਂ ਨੇ ਰੂਲ ਬਣਾਇਆ ਸੀਗਾ ਅੱਜ ਤੋਂ ਪਹਿਲਾਂ 200 ਸਾਲ ਪਹਿਲਾਂ ਦੀ ਜਾਂ 100 ਸਾਲ ਦੀ ਗੱਲ ਕਰੀਏ।
ਸਭ ਉਹਨੇ ਨਾ ਨਾ 100 200 ਸਾਲ ਛੱਡੋ, ਉਹਨੇ ਮੈਨੀਫੈਸਟੋ 'ਚ ਹੀ ਲਿਖਿਆ ਸੀਗਾ ਕਿ ਮੈਂ ਜਿਹੜੇ ਇਲੀਗਲ ਮਾਈਗ੍ਰੈਂਟਸ ਨੇ ਉਹਨਾਂ ਨੂੰ ਮੈਂ ਵਾਪਸ ਭੇਜੂੰਗਾ। ਉਹ ਕਰ ਰਿਹਾ ਉਹ। ਉਹ ਤਾਂ ਆਪਣਾ ਕੰਟਰੀ ਤਾਂ ਉਹ ਸਾਫ਼ ਕਰ ਰਿਹਾ, ਆਪਣੇ ਵਾਲੇ ਪਾਸੇ ਇੱਧਰ ਕੀ ਹੋ ਰਿਹਾ? ਪੰਜਾਬ ਦੇ ਵਿੱਚ ਪ੍ਰਵਾਸੀ ਭਾਈਚਾਰਾ ਕਿੰਨਾ ਆ ਗਿਆ, ਸ਼ਰੇਆਮ ਕਤਲ ਕਰ ਜਾਂਦੇ ਨੇ ਕਈ। ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਸਾਹਿਬ ਇਹਨਾਂ ਨੂੰ ਜ਼ਮੀਨਾਂ ਨਾ ਲੈਣ ਦਿਓ, ਹਿਮਾਚਲ ਵਰਗਾ ਰੂਲ ਬਣਾਓ, ਪੰਜਾਬ 'ਚ ਤਾਂ ਬਣਦਾ ਨਹੀਂ। ਹੁਣ ਉਹਨੇ ਤਾਂ ਆਪਣੀ ਸਟੇਟ ਤਾਂ ਕਰਨੀ ਹੈ ਨਾ। ਦਿੱਕਤ ਫੇਰ ਆ ਜਾਂਦਾ ਕਿ ਸਾਡੀ ਗਲਤੀ ਹੈ। ਨਹੀਂ ਸਾਹਿਬ, ਸਾਡੀ ਕੋਈ ਗਲਤੀ ਨਹੀਂ ਬੱਚਿਆਂ ਦੀ, ਜਾਂ ਫਿਰ ਜਿਹੜੇ ਸਟੂਡੈਂਟ ਗਏ ਨੇ ਜਾਂ ਫਿਰ ਜਿਹੜੇ ਇਲੀਗਲੀ, ਉਹਨਾਂ ਦੀ ਕੋਈ ਗਲਤੀ ਨਹੀਂ। ਉਹਨਾਂ ਨੂੰ ਰਸਤਾ ਦਿਖਾਇਆ ਗਿਆ ਕਿ ਆਹ ਰਸਤਾ, 35 ਲੱਖ ਰੁਪਏ ਦਿਓ, ਤੁਸੀਂ ਬਾਹਰ ਜਾਓ, ਗੱਲ ਖਤਮ। ਉਹ ਰਸਤਾ ਤਾਂ ਏਜੰਟਾਂ ਨੇ ਦਿਖਾਇਆ ਨਾ। ਪਨਾਮਾ ਦੇ ਜੰਗਲਾਂ 'ਚ ਕਿੰਨੀ ਲਾਸ਼ਾਂ ਪਈਆਂ ਨੇ। ਕਿ ਸਾਨੂੰ ਸਾਡੀ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਕਿ ਪਨਾਮਾ ਦੇ ਜੰਗਲਾਂ ਤੋਂ ਤੁਸੀਂ ਅਮਰੀਕਾ ਜਾ ਸਕਦੇ ਹੋ? ਨਹੀਂ। 2017-18 ਤੋਂ ਬਾਅਦ ਇਹ ਟ੍ਰੈਂਡ ਸ਼ੁਰੂ ਹੋਇਆ। ਦੱਸਿਆ ਤਾਂ ਏਜੰਟਾਂ ਨੇ ਹੈ ਨਾ। ਉਦੋਂ ਤੁਸੀਂ ਏਜੰਟ ਤੇ ਨਕੇਲ ਕਾਹਤੇ ਨਹੀਂ ਕੱਸ ਲਈ? ਉਦੋਂ ਉਹਨਾਂ ਨੂੰ ਟਾਈਟ ਕਾਹਤੇ ਨਹੀਂ ਕੀਤਾ?
ਤੁਹਾਨੂੰ ਲੱਗਦਾ ਨਹੀਂ ਕਈ ਨੌਜਵਾਨ ਮਜਬੂਰ ਨੇ, ਮਜਬੂਰੀ ਵੱਸੋਂ ਹੀ ਬਾਹਰ ਜਾਂਦੇ ਨੇ, ਭਾਵੇਂ ਜੋ 30 ਲੱਖ ਲਾ ਰਹੇ ਆ, 40 ਲੱਖ ਲਾ ਰਹੇ ਆ, ਉਹ ਭਾਵੇਂ ਜ਼ਮੀਨ ਵੇਚ ਰਹੇ ਨੇ, ਭਾਵੇਂ ਮਾਵਾਂ ਆਪਣੇ ਕੰਨਾਂ ਦੀਆਂ ਵਾਲੀਆਂ ਵੇਚ ਰਹੀਆਂ ਨੇ, ਮਜਬੂਰ ਨੇ, ਮਜਬੂਰ ਹੋ ਕੇ ਬਾਹਰ ਜਾ ਰਹੇ ਨੇ।
ਸਾਹਿਬ, ਮਜਬੂਰੀ ਬਿਨਾਂ ਕੁਝ ਹੁੰਦਾ ਹੀ ਨਹੀਂ। ਮਜਬੂਰ ਇੰਨੇ ਕੁ ਮਜਬੂਰ ਨੇ ਕਿ ਇੱਥੇ ਆਪਣੀ ਐਨਰਜੀ ਨੂੰ ਚੈਨਲਾਈਜ਼ ਨਹੀਂ, ਬਾਹਰ ਜਾ ਕੇ ਡੀਸੀ ਤਾਂ ਲੱਗ ਨਹੀਂ ਜਾਂਦੇ ਜਗਸੀਰ ਭਾਈ, ਉਹ ਬਾਹਰ ਜਾ ਕੇ ਵੀ ਟਾਇਲਟ ਸਾਫ਼ ਕਰਦੇ ਨੇ ਨਾ, ਜਾਂ ਫਿਰ ਮੁੱਲ ਪੈਂਦਾ।
ਕਹਿੰਦੇ ਮੁੱਲ ਪੈਂਦਾ ਉੱਥੇ ਜਾ ਕੇ।
ਇੱਥੇ ਮਾਵਾਂ ਕਹਿੰਦੀਆਂ ਕਿ ਇੱਥੇ ਗੈਂਗਸਟਰਿਜ਼ਮ ਇੰਨਾ ਵੱਧ ਗਿਆ, ਨਸ਼ੇ ਇੰਨੇ ਵੱਧ ਗਏ, ਬਾਹਰ ਵੀ ਇਹ ਸਭ ਕੁਝ, ਪਰ ਬਾਹਰ ਜਾ ਕੇ ਉਹਨਾਂ ਤੇ ਆਪਣੇ ਆਪ ਤੇ ਜ਼ਿੰਮੇਵਾਰੀ ਪੈ ਜਾਂਦੀ ਹੈ। ਉਹ ਕਹਿੰਦੇ ਯਾਰ ਇੱਥੋਂ ਨਰਕ ਤੋਂ ਤਾਂ ਨਿਕਲੀਏ ਇੱਕ ਵਾਰੀ। ਪੰਜਾਬ ਨੂੰ ਜਿਹੜੀ ਪੰਜਾਬ ਸਵਰਗ ਕਿਹਾ ਜਾਂਦਾ ਸੀ, ਅੱਜ ਉਹਨੂੰ ਨਰਕ ਬਣ ਚੁੱਕਿਆ। ਇਹਦੇ ਤੇ ਸਰਕਾਰਾਂ ਕੋਈ ਵਿਜ਼ਨ ਹੀ ਹੈ ਨਹੀਂਗਾ ਕਿਸੇ ਕੋਲ। ਇੱਕ ਬੰਦਾ ਕਿਸੇ ਹੋਰ ਤੇ ਕੋਈ ਗੱਲ ਕਰਦਾ, ਦੂਜਾ ਕਿਸੇ ਹੋਰ ਤੇ ਗੱਲ ਕਰਦਾ। ਜਿੰਨੇ ਲੀਡਰ ਨੇ ਉਹ ਆਪਣੀ ਕੁਰਸੀ ਤੱਕ ਬਚਾਉਣ ਵਾਲੇ ਨੇ, ਚਾਹੇ ਉਹ ਕਾਂਗਰਸ ਦੇ ਨੇ, ਚਾਹੇ ਆਮ ਆਦਮੀ ਪਾਰਟੀ ਨੇ, ਚਾਹੇ ਅਕਾਲੀ ਦਲ ਦੇ ਨੇ। ਉਹਨਾਂ ਨੂੰ ਚਾਹੀਦਾ ਕਿ ਇੱਕ ਵਾਰੀ ਐਮਐਲਏ ਬਣ ਗਏ, ਆਪਣੀ ਕੁਰਸੀ ਬਚ ਜਾਵੇ, ਐਸੀ ਤੈਸੀ ਮਰਾਵੇ ਆਉਣ ਵਾਲੀ ਜਨਰੇਸ਼ਨ। ਸਾਨੂੰ ਪੁੱਛੋ ਨਾ ਸਭ, ਸਾਡੇ ਤੇ ਕੀ ਬੀਤਦੀ ਹੈ। ਆ ਜਿਹੜੇ ਬੱਚੇ ਡਿਪੋਰਟ ਹੋ ਕੇ ਆਏ ਨੇ, ਇਹ ਸਾਰੇ ਯੰਗ ਮੁੰਡੇ ਨੇ ਮੈਨੂੰ ਲੱਗਦਾ, ਜਿਹਦੇ ਵਿੱਚੋਂ 30 29 30 ਮੁੰਡੇ ਪੰਜਾਬ ਦੇ ਨੇ, 33 ਮੁੰਡੇ ਗੁਜਰਾਤ ਦੇ ਨੇ। ਇਹ ਚੱਲਿਆ ਕਿੱਥੋਂ ਹੈ? ਗੁਜਰਾਤ ਤੋਂ ਸਿਸਟਮ ਚੱਲਿਆ। ਗੁਜਰਾਤ ਦੇ ਵਿੱਚੋਂ ਪਹਿਲਾਂ ਹਰਿਆਣੇ ਚ ਆਇਆ, ਫਿਰ ਪੰਜਾਬ ਚ ਆਇਆ।
ਪਰ ਪੰਜਾਬ ਸਰਕਾਰ ਨੂੰ ਜਦ ਇਹ ਪਤਾ ਸੀਗਾ, ਧਾਲੀਵਾਲ ਸਾਹਿਬ ਨੂੰ ਪਤਾ ਸੀਗਾ ਕਿ ਇਹ ਪਰਚੂਨ ਦੀ ਦੁਕਾਨਾਂ ਵਾਂਗ ਖੁੱਲ ਗਿਆ ਤੇ ਇਲੀਗਲ ਆ, ਫਿਰ ਉਹ ਤੇ ਕੁਝ ਕਰਿਆ ਕਾਹਤੇ ਨਹੀਂ?
ਹੂੰ
ਜੇ ਸਾਡੇ ਵਰਗਾ ਕੁਝ ਕਰਨ ਲੱਗ ਜੇ, ਸਾਡੇ ਤੇ ਪਰਚੇ ਪਾ ਜਾਂਦੇ ਆ।
ਹੂੰ
ਸਾਹਿਬ, ਇਹਨਾਂ ਨੇ ਮੋਨੋਪੋਲੀ ਇੰਨੀ ਤਕੜੀ ਬਣਾ ਲਈ ਆ ਕਿ ਏਜੰਟਾਂ ਦੇ ਖਿਲਾਫ ਮਾੜਾ ਜਿਹਾ ਕੁਝ ਬੋਲ ਦੋ, ਇਹ ਤਾਂ ਤੁਹਾਨੂੰ ਮਾਰਨ ਤੱਕ ਜਾਂਦੇ ਨੇ।
ਹੂੰ
ਹੁਣ ਤੁਸੀਂ ਕਸੂਰ ਕੱਢੀ ਜਾਣਾ ਕਿ ਬੱਚਿਆਂ ਦਾ ਕਸੂਰ ਸੀ ਕਿ ਇਲੀਗਲ ਗਏ।
ਪਰ ਲੋਕ ਇਹ ਵੀ ਸਵਾਲ ਕਰ ਰਹੇ ਨੇ, ਪਰ ਜਿਵੇਂ ਇਹ ਤਸਵੀਰਾਂ ਹੋਈਆਂ ਨੇ, ਬਾਹਰੋਂ ਆਏ ਨੇ ਕਈ ਸਾਡੇ ਸਹਿਯੋਗੀ ਨੇ, ਮੀਡੀਆ ਪਰਸਨ ਨੇ, ਉਹ ਉਹਨਾਂ ਨੂੰ ਸਵਾਲ ਕਰ ਰਹੇ ਨੇ ਕਿ ਤੁਸੀਂ ਆਪਣੇ ਨਾਮ ਦੱਸੋ, ਤੁਸੀਂ ਆਪਣੇ ਬੱਚਿਆਂ ਦਾ ਨਾਮ ਦੱਸੋ। ਲੋਕ ਉਹਨਾਂ ਨੂੰ ਵੀ ਸਵਾਲ ਕਰ ਰਹੇ ਨੇ ਕਿ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੈ, ਤੇ ਉਹਨਾਂ ਨੂੰ ਉਸ ਦੁੱਖ ਦੇ ਵਿੱਚ ਰਹਿਣ ਦਿਓ, ਉਹਨਾਂ ਦਾ ਸਾਥ ਦਿਓ ਉਹਨਾਂ ਦੇ ਉਸ ਦੁੱਖ ਦਾ। ਪਰ ਸਵਾਲ ਜਿਹੜੇ ਲੋਕ ਕਰ ਰਹੇ ਨੇ ਕਿ ਵੀ ਇਹਨਾਂ ਨੂੰ ਕੀ ਪਿਆ ਸੀਗਾ ਬਾਹਰ ਜਾਣ ਦਾ, ਇਹ ਵੀ ਤਾਂ ਆਪਣੇ ਵਾਸਤੇ ਹੀ ਗਏ ਸੀਗੇ। ਕਈ ਲੋਕ ਇਹ ਵੀ ਸਵਾਲ ਕਰਦੇ ਨੇ। ਇਹ ਦੋਨਾਂ ਤਸਵੀਰਾਂ ਨੂੰ ਕਿਵੇਂ ਦੇਖਦੇ ਹੋ ਕਿ ਲੋਕ ਸਵਾਲ ਕਰਨ ਜਾਂ ਨਾ ਕਰਨ?
ਦੇਖੋ, ਲੋਕਾਂ ਨੂੰ ਜਿਨ੍ਹਾਂ ਦਾ ਬੰਦਾ ਮਰਿਆ ਜਾਂਦਾ ਨਾ ਘਰ ਤੋਂ, ਉਹਨਾਂ ਨੂੰ ਹੀ ਪੀੜ ਹੁੰਦੀ ਹੈ, ਹਨਾ?
ਹੂੰ
ਜਦੋਂ ਜਿਸ ਬਾਣ ਤੀਰ ਜਿੱਥੇ ਤੀਰ ਵੱਜਦਾ ਨਾ, ਉਹੀ ਸਰੀਰ ਨੂੰ ਪਤਾ ਹੁੰਦਾ ਕਿ ਦੁੱਖ ਕੀ ਹੁੰਦਾ।
ਹੂੰ
ਜਿਹਦਾ ਬਾਹਰ ਜਾ ਕੇ 50 ਲੱਖ ਰੁਪਏ ਕਰਜ਼ੇ ਦੀ ਪੰਡ ਚੱਕ ਕੇ ਪਿਓ ਨੇ ਕਿ ਮੇਰੇ ਘਰੇ ਬਾਲਣ ਪੈ ਜਾਊਗਾ, ਮੇਰੇ ਘਰੇ ਬਾਲਣ ਦੀ ਛੱਤ ਆ, ਮੇਰੇ ਘਰੇ ਲੈਂਟਰ ਪੈ ਜਾਊਗਾ, ਉਹ ਆਪਣਾ ਮੁੰਡਾ ਜਾਂ ਕੁੜੀ ਬਾਹਰ ਭੇਜਦੇ ਨੇ।
ਹੂੰ ਹੂੰ
ਕੋਈ ਗਲਤੀ ਨਹੀਂ ਬਾਹਰ ਭੇਜਣਾ, ਮੈਂ ਸ਼ੁਰੂ ਤੋਂ ਕਹਿਣਾ ਆਇਆ, ਕੋਈ ਵੀ ਗਲਤੀ ਨਹੀਂ ਬਾਹਰ ਭੇਜਣਾ।
ਕਿਸੇ ਵੀ ਤਰੀਕੇ ਨਾਲ।
ਬਾਈ ਜੀ, ਕਿਸੇ ਵੀ ਤਰੀਕੇ ਨਾਲ ਏਜੰਟ ਦੱਸ ਰਹੇ ਨੇ। ਹੁਣ ਤੁਸੀਂ ਏਜੰਟ ਹੋ, ਮੈਂ ਤੁਹਾਡੇ ਕੋਲ ਆਇਆ ਜੀ, ਮੈਂ ਬਾਹਰ ਭੇਜਣਾ, ਤੁਸੀਂ ਮੈਨੂੰ ਬਾਹਰ ਭੇਜ ਦਿਓ, ਠੀਕ ਹੈ, ਮੈਂ 12ਵੀਂ ਕਰੀ ਹੈ, ਮੈਂ ਆਈਲੈਟਸ ਕਰੀ ਹੈ, ਤੁਸੀਂ ਮੈਨੂੰ ਇਹ ਕਹਿ ਸਕਦੇ ਹੋ ਕਿ ਸਾਹਿਬ ਤੁਸੀਂ ਇੰਨੇ ਜੇ ਤੁਹਾਡੇ ਬੈਂਡ ਹੈ ਤਾਂ ਹੀ ਤੁਸੀਂ ਬਾਹਰ ਜਾ ਸਕਦੇ ਹੋ, ਠੀਕ ਹੈ।
ਹੂੰ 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 ਹੂੰ
ਮੈਂ ਕਹੂੰਗਾ ਜੀ ਠੀਕ ਹੈ, ਮੈਂ ਮਿਹਨਤ ਕਰ ਲੂੰਗਾ। ਤੁਸੀਂ ਜੇ ਮੈਨੂੰ ਕਹੋਗੇ ਕਿ ਯਾਰ ਮੈਂ ਤੈਨੂੰ ਡੋਂਕੀ ਭੇਜ ਦਿੰਦਾ, ਤੂੰ ਬਾਹਰ ਚੱਲ ਜਾਊਂਗਾ, ਮੇਰੀ ਗਰੰਟੀ ਹੈ ਪੱਕਾ, ਤੂੰ ਜਾਊਂਗਾ ਤੂੰ ਇੱਕ ਨੰਬਰ 'ਚ, ਤੈਨੂੰ ਕੋਈ ਤਕਲੀਫ ਨਹੀਂ ਆਊਗੀ।
ਹੂੰ ਹੂੰ
ਮੈਂ ਕਹੂੰਗਾ ਜੀ ਠੀਕ ਹੈ, ਮੈਨੂੰ ਭੇਜ ਦਿਓ। ਹੁਣ ਇੱਥੇ ਕਿਹੜਾ ਆਪਾਂ ਯਾਰ ਗੁਨਾਹਗਾਰ ਤਾਂ ਨਹੀਂ ਬਾਈ,
ਹੂੰ ਪਰ ਏਜੰਟਾਂ ਨੂੰ ਵੀ ਤਾਂ ਪਹਿਲ ਸਰਕਾਰ ਹੀ ਦੇ ਰਹੀ ਹੈ, ਆਲ ਓਵਰ ਦੀ ਹੈ।
ਪਹਿਲ ਦੇ ਰਹੀ ਹੈ ਸਰਕਾਰ।
ਜੇ ਏਜੰਟ ਇਹ ਕੰਮ ਕਰ ਰਹੇ ਨੇ, ਏਜੰਟਾਂ ਦੇ ਉੱਤੇ ਫਿਰ ਨਕੇਲ ਨਹੀਂ ਕੱਸੀ ਜਾ ਰਹੀ? ਕਈ ਥਾਵਾਂ ਦੇ ਉੱਤੇ ਏਜੰਟਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਮੈਂ ਸਾਹਿਬ ਸ਼ੁਰੂ ਤੋਂ ਕੀ ਬੋਲ ਰਿਹਾ, ਜਿਹੜੇ ਏਜੰਟ ਤੁਹਾਨੂੰ ਰਾਸਤਾ ਦੇ ਰਹੇ ਨੇ, ਯਾਰ ਹੁਣ ਆਪਾਂ ਕਹਿਣ ਲੱਗ ਜਾਈਏ ਕਿ ਚਿੱਟੇ ਵਾਲੇ ਠੀਕ ਨੇ, ਨਸ਼ਾ ਤਾਂ ਹਰ ਚੀਜ਼ ਦਾ ਖਰਾਬ ਆ ਨਾ।
ਹੂੰ ਹੂੰ
ਆਪਾਂ ਕਿਉਂ ਕਹਿੰਦੇ ਕਿ ਸ਼ਰਾਬ ਠੀਕ ਆ, ਚਿੱਟਾ ਗਲਤ ਆ?
ਹੂੰ ਹੂੰ
ਨਸ਼ਾ ਤਾਂ ਹਰ ਚੀਜ਼ ਦਾ ਖਰਾਬ ਆ। ਫਿਰ ਤੁਸੀਂ ਏਜੰਟਾਂ ਨੂੰ ਤਾਂ ਸਰਕਾਰ ਨੇ ਯਾਰ ਏਜੰਟ ਬੰਦ ਕਰਨਾ ਕਿੰਨੀ 1 ਮਿੰਟ ਦਾ ਕੰਮ ਆ, ਤੇ ਕਿੰਨੀ ਬਾਈ ਜੀ ਗਲਤ ਨਹੀਂ, ਕਿੰਨੀ ਠੱਗੀਆਂ ਵੱਜਦੀਆਂ ਆ ਰਹੀਆਂ ਨੇ।
ਹੂੰ ਜੋ ਗਲਤ ਨੇ। ਹੂੰ
ਆਪਾਂ ਮੈਂ ਪਹਿਲੇ ਦਿਨ ਤੋਂ ਕੀ ਕਹਿ ਰਿਹਾ ਕਿ ਬਾਹਰ ਜਾਣ ਦੀ ਕਾਸਟ 25-30 ਲੱਖ ਰੁਪਏ ਹੈ ਹੀ ਨਹੀਂ।
ਹੂੰ
11-12 ਲੱਖ ਚ ਬੰਦਾ ਬਾਹਰ ਚੱਲ ਜਾਂਦਾ। ਬੰਗਲੌਰ ਵਾਲੇ ਬੱਚੇ ਜਾਂਦੇ ਆ, ਇੱਕ ਵੀ ਬੱਚਾ ਸਾਊਥ ਦਾ ਨਹੀਂ ਹੈਗਾ ਇਹਦੇ ਵਿੱਚ।
ਹੂੰ ਹੂੰ
ਮੈਨੂੰ ਦੱਸੋ ਕੋਈ ਇੱਕ ਵੀ ਬੱਚਾ ਹੈਗਾ ਸਾਊਥ ਦਾ? ਕਿਉਂ? ਕਿਉਂਕਿ ਉਹ ਪੜ੍ਹੇ ਲਿਖੇ ਨੇ। ਅਸੀਂ ਆਪਣੇ ਬੱਚੇ, ਸਾਡੇ ਕੋਲ ਨਵਾਂ ਸਿਸਟਮ ਆਇਆ ਇਹ ਬਾਹਰ ਜਾਣ ਦਾ, ਅਸੀਂ ਭੇਡ ਚਾਲ ਲਾਤੀ, ਹਾਂਜੀ ਹਾਂ, ਉਹਦੇ 'ਚ ਗਲਤੀ ਤੁਸੀਂ ਸਾਡੀ ਕੱਢੀ ਜਾਂਦੇ ਹੋ। ਸਾਡੀ ਕੋਈ ਗਲਤੀ ਨਹੀਂ, ਯੂਥ ਦੀ ਕੋਈ ਵੀ ਗਲਤੀ ਨਹੀਂ, ਗਲਤੀ ਉਹਨਾਂ ਦੀ ਆ ਜਿਨ੍ਹਾਂ ਨੇ ਸਾਨੂੰ ਗਲਤ ਰਾਹੇ ਪਾਇਆ।
ਹੂੰ ਹੂੰ
ਆਪਾਂ ਇਹੀ ਕਹਿੰਦੇ ਆ ਨਾ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਕਿਉਂ ਕੱਲ੍ਹ ਨੂੰ ਇਹੋ ਜਿਹਾ ਪੁੱਤ ਨਾ ਜੰਮ ਸਕੇ ਉਹ। ਗਲਤੀ ਉਹਨਾਂ ਦੀ ਹੈ ਜਿਨ੍ਹਾਂ ਨੇ ਸਾਨੂੰ ਉਹ ਰਸਤੇ ਤੇ ਪਾਇਆ। ਸਾਡਾ ਕੀ ਕਸੂਰ ਹੈ ਯਾਰ? ਸਾਡਾ ਸਿਰਫ ਕਸੂਰ ਇੰਨਾ ਕਿ ਅਸੀਂ ਭੋਲੇ ਤੇ ਸ਼ਰੀਫ ਹਾਂ ਪੰਜਾਬ ਦੇ ਲੋਕ, ਅਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਹਾਂ।
ਇੱਕ ਬਈ ਇਹ ਵੀ ਹੈ ਕਿ ਜੇ ਬੱਚੇ ਪੜ੍ਹ ਲਿਖ ਜਾਣ, ਪੜ੍ਹਾਈ ਕਰ ਲੈਣ, ਉਸ ਤੋਂ ਬਾਅਦ ਚੰਗੀ ਨੌਕਰੀ, ਕੋਈ IPS ਲੱਗ ਜੇ, ਕੋਈ PPS ਲੱਗ ਜੇ ਜਾਂ ਕੋਈ ਡਾਕਟਰ ਬਣ ਜਾਵੇ, ਚੰਗੀ ਨੌਕਰੀ ਮਿਲ ਜੇ ਸਰਕਾਰੀ। ਪਰ ਜਿਨ੍ਹਾਂ ਨੇ ਪੜ੍ਹਾਈ ਨਹੀਂ ਕੀਤੀ ਉਹਨਾਂ ਦੇ ਲਈ ਫਿਰ ਕੀ ਹੱਲ ਹੈ? ਉਹ ਤਾਂ ਵਿਚਾਰੇ ਫਿਰ ਇਹੀ ਰਾਹ ਫੜਨਗੇ ਪਨਾਮਾ ਦੇ ਜੰਗਲਾਂ ਤੋਂ, ਡੋਂਕੀ ਸ਼ਬਦ ਹੈ ਵੀ ਗਧੇ ਵਾਂਗੂ ਤੁਰੀ ਜਾਓ ਬਸ ਇੱਕ।
ਜਗਸੀਰ ਭਾਈ ਦੇਖੋ, ਪੜ੍ਹਾਈ ਕਰਨੀ ਜਾਂ ਨਾ ਕਰਨੀ, ਪੜ੍ਹਾਈ ਦਾ ਕੋਈ ਤੁਹਾਡੀ ਮੇਰੇ ਹਿਸਾਬ ਦੇ ਨਾਲ ਤਾਂ ਤੁਹਾਡੀ ਲੌਂਗ ਟਰਮ ਦੀ ਜ਼ਿੰਦਗੀ ਦੇ ਵਿੱਚ ਕੋਈ ਮਾਇਨੇ ਨਹੀਂ ਰੱਖਦਾ, ਠੀਕ ਹੈ ਨਾ। ਤੁਹਾਨੂੰ ਆਪਣਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਨਾ, ਬਹੁਤ ਗੰਦਾ ਆ, ਠੀਕ ਹੈ ਨਾ। ਆਪਣਾ ਐਜੂਕੇਸ਼ਨ ਸਿਸਟਮ 12ਵੀਂ ਤੱਕ ਤਾਂ ਸਾਨੂੰ ਕੁਝ ਹੋਰ ਹੀ ਪੜ੍ਹਾਈ ਜਾਂਦਾ ਜਿਹੜੀ ਅਸਲ ਜ਼ਿੰਦਗੀ 'ਚ ਆਉਂਦਾ ਹੀ ਨਹੀਂ। ਇੱਕ ਬੰਦੇ ਨੇ ਜਦੋਂ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਦੇ ਕਿ ਮੇਰੇ 'ਚ ਹੁਨਰ ਹੋਊਗਾ ਮੈਂ ਮੋਟਰਸਾਈਕਲ ਠੀਕ ਕਰ ਲੈਂਦਾ, ਕਿਸੇ 'ਚ ਹੁਨਰ ਹੋਊਗਾ ਗੱਡੀ ਠੀਕ ਕਰ ਲੈਂਦਾ। ਹੁਣ ਹਰ ਬੱਚਾ ਥੋੜ੍ਹੀ UPSC paper ਪੜ੍ਹ ਲੈਂਦਾ। ਦੂਜੀ ਗੱਲ, ਪੜ੍ਹ ਲਿਖ ਕੇ ਵੀ ਸਾਨੂੰ ਰਾਸਤਾ ਦਿਖਾਉਣ ਵਾਲਾ ਕੋਈ ਹੈ ਨਹੀਂਗਾ। ਕਿੰਨੇ ਸੈਂਟਰ ਨੇ UPSC ਦੇ ਪੰਜਾਬ ਦੇ ਵਿੱਚ, ਜਾਂ ਫਿਰ ਕਿੰਨੇ ਅਧਿਕਾਰੀ ਪੰਜਾਬ ਦੇ ਨੇ ਜਿਹੜੇ ਉੱਤੇ ਵਾਲੇ ਅਹੁਦੇ ਤੇ ਨੇ? DGP ਕੀ ਪੰਜਾਬ ਦਾ ਉਹ ਨਹੀਂ, UP Bihar ਦੇ ਨੇ। ਚੀਫ ਸੈਕਟਰੀ ਪੰਜਾਬ ਨਹੀਂ, UP Bihar ਦੇ ਨੇ। ਸਭ ਸਾਨੂੰ ਤੁਸੀਂ ਰਾਸਤਾ ਹੀ ਨਹੀਂ ਦੇ ਰਹੇ ਨਾ, ਉਹ ਰਾਸਤਾ SGPC ਦੇ ਪਾ ਰਹੀ ਹੈ ਬੱਚਿਆਂ ਨੂੰ।
ਉਹ ਤਾਂ ਉਹਨਾਂ 'ਚ ਕਾਬਲੀਅਤ ਹੈ, ਇਸ ਕਰਕੇ ਇੱਥੋਂ ਤੱਕ ਪਹੁੰਚੇ ਨਾ। ਜੇ ਸਾਡੇ ਨੌਜਵਾਨਾਂ 'ਚ ਕਾਬਲੀਅਤ ਨਹੀਂ ਹੈਗੀ ਤਾਂ ਕਰਕੇ ਨਹੀਂ।
ਤੇ ਸਾਡੇ ਬਾਹਰ ਜਾ ਕੇ ਨੌਜਵਾਨ ਕਿਉਂ ਲੱਖਾਂ ਕਰੋੜਾਂ ਰੁਪਏ ਕਮਾ ਕੇ ਆਪਣੇ ਘਰ
ਉੱਥੇ ਕੀ ਕਰ ਰਹੇ ਨੇ? ਉੱਥੇ ਵੀ ਤਾਂ ਟਰੱਕ ਟਰੁੱਕ ਹੀ ਚਲਾਇਆ ਜਾ ਰਿਹਾ ਆਲਮੋਸਟ। ਜੇ ਉੱਥੇ ਕੰਮ ਕਰ ਰਹੇ ਪੰਜਾਬੀ ਟਰੱਕ ਹੀ ਚਲਾਉਂਦੇ ਆ।
ਸਭ ਭੇਜ ਭੇਜ ਤਾਂ ਪੈਸਾ ਵਾਪਸ ਰਹੇ ਨੇ ਨਾ, ਆਪਣੇ ਮਾਂ ਪਿਓ ਨੂੰ ਤਾਂ ਖੁਸ਼ ਕਰ ਰਹੇ ਨੇ, ਚਾਹੇ ਜਿੱਦਾਂ ਮਰਜ਼ੀ ਕਰ ਰਹੇ ਨੇ। ਇਹ ਨਾ ਕਹੋ ਕਿ ਸਾਡੇ 'ਚ ਕਾਬਲੀਅਤ ਨਹੀਂ ਹੈਗੀ, ਇਹ ਕਹੋ ਕਿ ਤੁਸੀਂ ਸਾਡੀ ਐਨਰਜੀ ਨੂੰ ਚੈਨਲਾਈਜ਼ ਨਹੀਂ ਕਰ ਪਾਏ। bhagwantman ਸਾਹਿਬ ਕਿੰਨਾ ਕੁ ਪੜ੍ਹੇ ਨੇ? ਇਹ DC ਲੱਗ ਜਾਂਦੇ, SSP ਲੱਗ ਜਾਂਦੇ। ਨਹੀਂ, ਹਰ ਬੰਦੇ 'ਚ ਇੱਕ ਸਕਿੱਲ ਹੁੰਦੀ ਆ।
ਕਾਬਲੀਅਤ ਤਾਂ ਉਹਨਾਂ 'ਚ, ਤਾਂ ਹੀ ਮੁੱਖ ਮੰਤਰੀ ਬਣ ਗਏ।
ਫਿਰ ਹੁਣ ਜਿਹੜਾ ਬਾਹਰ ਜਾ ਕੇ ਬੰਦਾ ਬੱਚਾ ਪੜ੍ਹ ਰਿਹਾ, ਉਹਦੇ 'ਚ ਕਾਬਲੀਅਤ ਨਹੀਂ ਦੇਖਦੇ ਤੁਸੀਂ? ਉਹਨੇ ਆਪਣੇ ਘਰ ਦਾ ਪਿਛਲਾ ਸਾਰਾ ਕਰਜ਼ਾ,
ਨੁਕਸਾਨ ਵੀ ਤਾਂ ਪੰਜਾਬ ਹੀ ਚੱਲ ਰਿਹਾ, ਕਿੰਨਾ ਕਰੋੜਾਂ ਰੁਪਈਆ ਲਾਇਆ ਜਾ ਰਿਹਾ, ਬਿਲੀਅਨ ਦੇ ਵਿੱਚ ਜਾ ਰਿਹਾ।
ਉਹ ਕਰੋੜਾਂ ਰੁਪਏ ਵਾਪਸ ਨਹੀਂ ਆ ਰਿਹਾ। ਕਿੰਨੇ ਬਾਹਰ ਜਾ ਕੇ ਬੱਚੇ ਆਪਣਾ ਕਰਜ਼ਾ ਮਾਫ ਕਰਤਾ ਆਪਣੇ ਘਰਦਿਆਂ ਦਾ।
ਹੂੰ
ਇੱਕ ਹਫਤਾ ਹਫਤਾ ਦੋ ਸੂਟਾਂ ਦੇ ਵਿੱਚ ਮਾਂ ਰਹਿੰਦੀ ਹੁੰਦੀ ਸੀ, ਉਹਨੂੰ ਸਾਰਾ ਕੁਝ ਕਰਤਾ, ਗੱਡੀਆਂ ਖੜਾਤੀਆਂ ਪਿੰਡਾਂ ਦੇ ਵਿੱਚ, ਰਿਮੋਟਾਂ ਦੇ ਨਾਲ ਗੇਟ ਖੋਲ੍ਹਦੇ ਨੇ, ਤਿੰਨ ਤਿੰਨ ਮੰਜ਼ਲੀ ਕੋਠੀਆਂ ਬਣਾਤੀਆਂ।
ਹੂੰ
ਉਹ ਫੇਲੀਅਰਾਂ ਨੇ ਬਣਾਈਆਂ ਜਿਹਨੂੰ ਤੁਸੀਂ ਫੇਲ ਕਹਿੰਦੇ ਹੋ।
ਹੂੰ
ਉਹ ਬੈਕ ਬੈਂਚਰਾਂ ਨੇ ਬਣਾਈਆਂ ਨੇ, ਉਹ ਪੜ੍ਹੇ ਲਿਖੇ ਨੇ ਤਾਂ ਬੰਦੇ ਨੇ ਬਣਾਈ ਨਹੀਂ।
ਹੂੰ
ਸਾਡਾ ਕਿੱਤਾ ਅਸੀਂ ਹੱਥੀਂ ਮਿਹਨਤ ਕਰਦੇ ਹਾਂ। ਸਾਡੇ ਗੁਰੂ ਨਾਨਕ ਦੇਵ ਜੀ ਨੇ ਹੱਥੀਂ ਮਿਹਨਤ ਕਰਕੇ ਉਗਾਇਆ, ਆਪਣਾ ਧਰਤੀ ਤੋਂ ਸੋਨਾ ਕੱਢਿਆ।
ਹੂੰ
ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਸਾਨੂੰ ਦਿਸ਼ਾ ਨਹੀਂ ਦੇ ਸਕੇ, ਤੁਸੀਂ ਯੂਥ ਨੂੰ ਪੰਜਾਬ ਦੇ ਨੂੰ ਦਿਸ਼ਾ ਨਹੀਂ ਦੇ ਸਕੇ ਸਾਹਿਬ।
ਹੂੰ
ਤੁਸੀਂ ਸਾਨੂੰ ਖੇਡਾਂ 'ਚ ਪਾਇਆ ਨਹੀਂ।
ਹੂੰ
ਸਾਡੀ ਮਾਂ ਖੇਡ ਕਬੱਡੀ, ਸਾਡੀ ਤਸਵੀਰ ਕੀ ਹੈ? ਅਸੀਂ ਇਕੱਲੇ ਨੂੰ ਇਕੱਲਾ ਟੱਕਰਦੇ ਹਾਂ, ਅਸੀਂ ਕਦੇ ਵੀ ਗਰੁੱਪ ਬਣਾ ਕੇ ਨਹੀਂ ਜਾਂਦੇ।
ਹੂੰ ਹੂੰ
ਸਾਡੀ ਖੇਡ ਕਬੱਡੀ ਸੀਗੀ ਕਿ ਇਕੱਲਾ ਜ਼ੋਰ ਤੁਹਾਡਾ, ਮੇਰੇ 'ਚ ਜ਼ੋਰ ਹੋਵੇ। ਜਦੋਂ ਵੀ ਪੰਜਾਬੀ ਲੜਦਾ, ਇਕੱਲੇ ਨੂੰ ਇਕੱਲਾ ਟੱਕਰਦਾ ਕਿ ਆ ਜਾ ਤੇਰੇ 'ਚ ਜ਼ੋਰ ਦੇਖੀਏ।
ਹੂੰ ਹੂੰ
ਸਾਡੇ 'ਚ ਉਹ ਰਿਵਾਜ ਹੀ ਨਹੀਂ ਕਿ ਪਿੱਛੇ ਪਿੱਠ ਪਿੱਛੇ ਗੋਲੀ ਮਾਰਤੀ, 10 ਬੰਦੇ ਇੱਕ ਬੰਦੇ ਨੂੰ ਕੁੱਟਣ ਚੱਲੇ। ਨਹੀਂ ਸਾਹਿਬ, ਤੁਸੀਂ ਕਬੱਡੀ ਦਾ ਕੀ ਕਰਤਾ ਅੱਜ?
ਹੂੰ ਹੂੰ
ਉਸ ਤੋਂ ਬਾਅਦ ਆਓ, ਤੁਸੀਂ ਸਾਡੀ ਐਨਰਜੀ ਨੂੰ ਚੈਨਲਾਈਜ਼ ਕਿੱਦਾਂ ਕਰ ਪਾ ਰਹੇ ਹੋ? ਗੋਲਡ ਮੈਡਲ ਬੰਦੇ ਓਲੰਪਿਕਸ ਲੈ ਕੇ ਆ ਰਹੇ ਨੇ, ਪੰਜਾਬ ਸਰਕਾਰ ਕਿੰਨਾ ਕੁ ਦੇ ਰਹੀ ਹੈ ਉਹਨਾਂ ਨੂੰ? ਕੁਝ ਵੀ ਨਹੀਂ। ਤੁਸੀਂ ਸਾਨੂੰ ਹੀ ਨਹੀਂ, ਅਸੀਂ ਬਾਹਰ ਜਾਣ ਦੀ ਲੋੜ ਕੀ ਪੈਂਦੀ ਆ? ਬਾਹਰ ਜਾਣ ਦੀ ਲੋੜ ਇਹ ਹੈ ਕਿ ਸਾਨੂੰ ਇੱਥੇ ਕੰਮ ਨਹੀਂ ਮਿਲਦਾ। ਹੁਣ ਕਈ ਕਹਿੰਦੇ ਜਿਨ੍ਹਾਂ ਨੇ ਕੰਮ ਕਰਨਾ ਉਹ ਤਾਂ ਕਰੀ ਜਾਂਦੇ ਸਭ, ਪਰ ਤੁਸੀਂ ਅੱਛਾ ਉਸ ਤੋਂ ਬਾਅਦ ਜੇ ਕੰਮ ਕਰੀ ਜਾਂਦੇ ਤੁਸੀਂ ਇੱਥੇ ਰਹਿ ਸਕਦੇ ਹੋ? ਪਹਿਲੀ ਵਾਰ ਮੈਂ ਦੇਖਿਆ, ਪਹਿਲੀ ਵਾਰ ਜ਼ਿੰਦਗੀ 'ਚ ਮੈਂ ਦੇਖਿਆ ਕਿ ਪੁਲਿਸ ਡਰੀ ਹੋਈ ਹੈ। ਆਪਣੇ ਥਾਣਿਆਂ ਦੇ ਬਾਹਰ ਉਹਨਾਂ ਨੇ ਬੈਰੀਕੇਡ ਲਾਤੇ ਆ, ਵੱਡੇ ਵੱਡੇ ਇੰਟੈਲੀਜੈਂਸ ਦਫ਼ਤਰਾਂ ਦੇ ਬਾਹਰ ਤਾਰਾਂ ਲਾਤੀਆਂ ਨੇ। ਜਿਹੜੀ ਸਟੇਟ ਦੀ ਪੁਲਿਸ ਹੀ ਡਰ ਗਈ, ਉਹ ਮਾਪਿਓ ਦਾ ਕੀ ਹਾਲ ਹੋਊਗਾ? ਮਾਪਿਓ ਕਹਿੰਦੇ ਫਿਰ ਠੀਕ ਹੈ, ਸਾਡੀ ਅੱਖਾਂ ਓਹਲੇ ਹੋ ਜਾ। ਸਾਡਾ ਕਸੂਰ ਇਹਦੇ ਵਿੱਚ ਕੋਈ ਨਹੀਂ ਆ। ਹੁਣ ਚੱਕਰ ਕੀ ਹੈ, ਜਿਹੜੇ ਬੱਚੇ ਬਾਹਰੋਂ ਆਏ ਨੇ ਇਹਨਾਂ ਨੂੰ ਸੰਭਾਲ ਲੈਣੇ ਇਹ, ਨਹੀਂ ਤਾਂ ਪੰਜਾਬ ਡਿਪਰੈਸ਼ਨ 'ਚ ਚੱਲ ਜਾਊਗਾ। ਜਿਹੜੇ ਬੱਚੇ ਬਾਹਰੋਂ ਆਏ ਨੇ ਪਿੰਡ ਦੇ ਵਿੱਚ
ਜਿੰਨੇ ਵੀ 30-35 ਬੱਚੇ ਬਾਹਰੋਂ ਆਏ ਨੇ,
ਸਭ 30-35 ਨਹੀਂ ਹੈਗੇ ਇਹ, ਇਹਨਾਂ ਪਿੱਛੇ ਇਹ 30-35 ਤਾਂ ਇੱਕ ਛੋਟਾ ਜਿਹਾ ਨੋਕ ਆਈ ਹੈ ਤੁਹਾਡੇ ਕੋਲ।
ਕਿੰਨੇ ਕੁ ਹੋ ਸਕਦੇ?
ਬਾਹਰਲਾ ਜਿਹੜਾ ਡਾਟਾ 4.5 ਲੱਖ ਤੋਂ 5 ਲੱਖ ਬੱਚਾ ਜਿਹੜਾ ਭਾਰਤ ਦਾ ਜਿਹੜਾ ਇਲੀਗਲੀ ਰਹਿ ਰਿਹਾ,
ਜਿਹੜਾ ਡਿਪੋਰਟ ਕੀਤਾ ਜਾ ਸਕਦਾ ਆਉਣ ਵਾਲੇ ਟਾਈਮ 'ਚ,
ਉਹ ਆਪਣੇ ਕਾਗਜ਼ਾਂ 'ਚ ਲੈ ਰਹੇ ਨੇ ਉਹ ਕਿ ਇਹ ਗਲਤ ਰਹਿ ਰਹੇ ਨੇ।
ਹੂੰ
800 ਬੱਚਾ ਸੀਗਾ, 700, ਆਹ ਬਰੈਂਪਟਨ ਕਾਲਜ ਬੰਦ ਹੋਇਆ ਸੀਗਾ, ਬਹੁਤ ਅਸੀਂ ਰੌਲਾ ਪਾਇਆ, ਸਾਰਾ ਕੁਝ ਕੀਤਾ।
ਹੂੰ
ਇਹ ਧਾਲੀਵਾਲ ਸਾਹਿਬ ਉਸ ਤੋਂ ਬਾਅਦ ਗਏ, ਸਾਡੇ ਤੋਂ ਬਾਅਦ।
ਹੂੰ
ਲਵਪ੍ਰੀਤ ਮੁੰਡਾ ਸੀਗਾ ਇੱਥੇ, ਮੁੰਡਿਆਂ ਨੇ 2 ਸਾਲ ਨਹੀਂ, 2 2.5 1.5 2 ਸਾਲ ਉੱਥੇ ਧਰਨਾ ਲਾ ਕੇ ਰੱਖਿਆ ਬਰੈਂਪਟਨ 'ਚ, ਸਮਝਦੇ ਹੋ ਸਾਹਿਬ?
ਹੂੰ
ਉਸ ਤੋਂ ਬਾਅਦ ਉਹ ਡਿਪੋਰਟ ਨਹੀਂ ਹੋਏ ਬੱਚੇ।
ਹੂੰ
ਜੇ ਟਰੰਪ ਨੇ ਮੰਨੋ ਕਿ ਅੱਛਾ ਉਹਨਾਂ ਦੀ ਗਲਤੀ ਕੀ ਸੀਗੀ, ਉਹ ਕਹਿੰਦੇ ਸਾਡੇ ਕਾਗਜ਼ਾਤ ਪੂਰੇ ਨੇ, ਉਹ ਤਾਂ ਡੌਂਕੀ ਲਾ ਕੇ ਨਹੀਂ ਗਏ ਸੀਗੇ, ਉਹ ਤਾਂ ਏਜੰਟਾਂ ਨੇ ਭੇਜੇ ਸੀਗੇ।
ਹੂੰ
800 ਬੱਚੇ ਦਾ, 700 800 ਬੱਚੇ ਦਾ ਕਾਲਜ ਹੀ ਗਲਤ ਸੀਗਾ, ਧੋਖਾਧੜੀ ਸੀਗੀ।
ਹੂੰ
ਇੱਥੋਂ ਸਾਰੇ 1 ਨੰਬਰ 'ਚ ਜਾਂਦੇ ਸੀ, ਉੱਥੋਂ 2 ਨੰਬਰ 'ਚ ਬਣਾਤਾ ਉਹਨਾਂ ਨੇ, ਉਹਨਾਂ ਨੇ ਕਾਲਜ ਬਲੈਕ ਲਿਸਟ ਕਰਤੇ।
ਹੂੰ
ਇਹ 'ਚ ਕਸੂਰ ਸਾਡਾ ਕੀ ਹੈ ਸਭ ਦੱਸੋ?
ਹੂੰ
ਅਸੀਂ ਤਾਂ ਉਦੋਂ ਤਾਂ ਅਸੀਂ ਪੜ੍ਹ ਲਿਖ ਗਏ ਸੀਗੇ, ਉਦੋਂ ਤਾਂ ਅਸੀਂ ਆਈਲੈਟਸ ਕਰਕੇ ਗਏ।
ਹੂੰ ਹੂੰ
ਕਸੂਰ ਫਿਰ ਕਿਹਦਾ? ਕਸੂਰ ਉਹਨਾਂ ਦਾ ਜਿਹੜੇ ਚੋਰ ਨੂੰ ਪਾਲ ਰਹੇ ਨੇ।
ਹੂੰ
ਮੈਂ ਸ਼ੁਰੂ ਤੋਂ ਰੌਲਾ ਪਾਉਂਦਾ ਆਇਆ ਕਿ ਸਾਹਿਬ ਇਹਨਾਂ ਨੂੰ ਰੋਕ ਲਓ, ਰੋਕ ਲਓ, ਰੋਕ ਲਓ। ਜੇ ਜਦ ਸਾਡੇ ਵਰਗਾ ਕੋਈ ਕਰਨ ਲੱਗਦਾ ਸਾਡੇ ਤੇ ਪਰਚੇ ਦੇ ਦਿੰਦੇ।
ਇੱਕ ਵਾਰ ਕਈ ਵਾਰੀ ਐਂ ਵੀ ਹੋ ਜਾਂਦਾ ਕਿ ਜੇ ਇੱਥੋਂ ਕੋਈ ਜਾ ਰਿਹਾ, ਇੱਥੋਂ ਜਾਣ ਵਾਲੇ ਨੂੰ ਦਿਲਾਸਾ ਇਹ ਦਿੱਤਾ ਜਾਂਦਾ ਕਿਉਂਕਿ ਕਿ ਵੀ ਤੂੰ ਮੇਰੇ ਕੋਲ ਆ, ਮੈਂ ਤੈਨੂੰ ਸਾਂਭ ਲੂੰਗਾ ਬਾਹਰਲੇ ਮੁਲਕ ਦੇ ਵਿੱਚ, ਕਿ ਜੇ ਉੱਥੇ 15-20 ਡਾਲਰ ਕਮਾ ਰਿਹਾ ਇੱਕ ਬੰਦਾ ਤੇ ਉਹ 5 ਡਾਲਰ ਤੇ ਕੰਮ ਕਰਦਾ ਮਜਬੂਰਨ ਕਿ ਉਹ ਲੁੱਕ ਕੇ ਕੰਮ ਕਰ ਰਿਹਾ। ਇਹ ਵੀ ਹੁੰਦਾ ਕਿ ਉੱਥੇ ਜਿਹੜੇ ਬੈਠੇ ਨੇ ਉਹ ਹੱਲਾਸ਼ੇਰੀ ਦਿੰਦੇ ਨੇ, ਬੁਲਾਉਂਦੇ ਨੇ ਕਿ ਤੂੰ ਆ ਜਾ ਸਾਡੇ।
ਯਾਰ ਇਹ 'ਚ ਹੱਲਾਸ਼ੇਰੀ ਵਾਲੀ ਕੋਈ ਗੱਲ ਨਹੀਂ ਹੈਗੀ। ਦੇਖੋ ਜਿਹੜਾ ਬੁਲਾਉਂਦਾ ਤੇ ਸਾਂਭਦਾ ਉਹ ਤਾਂ ਯਾਰ ਉਹ ਤਾਂ ਰੱਬ ਆ ਸਾਡੇ ਵਾਸਤੇ, ਠੀਕ ਹੈ ਨਾ।
ਹੂੰ ਜੀ।
ਮੈਂ ਤਾਂ ਕਹੂੰਗਾ ਸਾਡੇ ਵਾਸਤੇ ਵਿਦੇਸ਼ ਪੰਜਾਬ ਵਾਸਤੇ ਇੱਕ ਫਰਿਸ਼ਤੇ ਦਾ ਰੂਪ ਅਦਾ ਕਰਿਆ ਕੈਨੇਡਾ, ਅਮਰੀਕਾ, ਯੂਰਪ ਨੇ, ਜਾਂ ਫਿਰ ਬਾਹਰਲੀ ਕੰਟਰੀ ਆਸਟ੍ਰੇਲੀਆ ਦੀ ਗੱਲ ਲਾ ਲਓ, ਨਿਊਜ਼ੀਲੈਂਡ ਦੀ ਗੱਲ ਕਰ ਲਓ, ਸਾਡੀ ਜਵਾਨੀ ਸੰਭਾਲ ਲਈ, ਠੀਕ ਹੈ ਨਾ।
ਹੂੰ ਹੂੰ
ਨਹੀਂ ਤਾਂ ਜੇ ਬਾਹਰਲੇ ਮੁਲਕ ਨਾ ਹੁੰਦੇ ਤਾਂ ਅੱਜ ਪੰਜਾਬ ਦੀ ਸਥਿਤੀ ਯੂਪੀ ਬਿਹਾਰ ਤੋਂ ਨਰਕ ਹੋਣੀ ਸੀ ਜੇ ਬਾਹਰ ਅਸੀਂ ਨਾ ਜਾਂਦੇ।
ਹੂੰ ਹੂੰ
ਹੁਣ ਜੇ ਬਾਹਰ ਜਾਂਦੇ ਹਾਂ ਤਾਂ ਸਰਕਾਰਾਂ ਵੀ ਲੱਤਾਂ ਕੰਬਦੀਆਂ ਨੇ ਕਿ ਇਹਨਾਂ ਨੂੰ ਫੰਡਿੰਗ ਕਿੱਥੋਂ ਆਉਂਦੀ, ਬਾਹਰੋਂ ਆਉਂਦੀ।
ਹੂੰ
ਸਾਡੇ ਭਰਾ ਬੈਠੇ ਨੇ ਯਾਰ ਬਾਹਰ,
ਹੂੰ
ਇਹ ਨਹੀਂ ਕਹਿ ਸਕਦੇ ਆਪਾਂ ਕਿ ਉਹ ਆਪਣਾ, ਦੇਖੋ ਨਾ, ਉਹ ਆਪਣਾ ਢਿੱਡ ਕੱਟ ਕੇ ਆਪਾਂ ਨੂੰ ਦੂਜੇ ਨੂੰ ਖਿਲਾ ਰਹੇ ਨੇ।
ਹੂੰ
ਜੇ ਉਹ $10 ਵਾਲਾ $5 ਸਾਨੂੰ ਮੈਨੂੰ ਦਿੰਦਾ, $5 ਤੁਹਾਨੂੰ ਦਿੰਦਾ, ਕਹਿੰਦਾ ਆ ਜਾ ਸਾਂਭ ਲਵਾਂਗੇ, ਤਾਂ ਉਹਦੇ ਵਰਗਾ ਜਿਗਰਾ ਹੀ ਨਹੀਂ ਕੋਈ ਬਈ।
ਹੂੰ ਹੂੰ
ਗਲਤੀਆਂ ਇਹਦੇ ਵਿੱਚ ਮੈਂ ਫੇਰ ਕਹਿ ਰਿਹਾ ਬਾਈ, ਆਪਾਂ ਮੇਨ ਕਲਪਰੇਟ ਨੂੰ ਫੜੀਏ।
ਹੂੰ
ਬੱਚੇ ਬਾਹਰ ਜਾਣਾ ਕੋਈ ਗਲਤ ਨਹੀਂ, ਬਾਹਰ ਜਾਣਾ ਸਹੀ ਚੀਜ਼ ਆ, ਸਹੀ ਤਰੀਕੇ ਨਾਲ ਬਾਹਰ ਜਾਓ, ਸਹੀ ਤਰੀਕੇ।
ਹੂੰ ਹੂੰ ਸਹੀ ਤਰੀਕੇ ਨਾਲ ਵੀ ਕਈ ਗਏ ਨੇ। ਜਿਸ ਤਰੀਕੇ ਨਾਲ ਕੋਈ ਗਿਆ, ਟੂਰਿਸਟ ਲਈ ਗਿਆ, ਉਹਦੇ ਕੋਲ 6 ਮਹੀਨੇ ਦਾ ਟੂਰਿਸਟ ਵੀਜ਼ਾ ਹੈਗਾ, ਕਹਿੰਦੇ 7ਵੇਂ ਮਹੀਨੇ ਫਿਰ ਲੱਭਿਆ ਹੀ ਨਹੀਂ, ਉਹ ਉੱਥੋਂ ਗਾਇਬ ਹੋ ਗਿਆ। ਇਸ ਤਰੀਕੇ ਦੇ ਨਾਲ ਵੀ ਕਈ ਬੇਸਮੈਂਟਾਂ ਦੇ ਵਿੱਚ ਕਹਿੰਦੇ ਰਹਿੰਦੇ ਰਹੇ ਨੇ, ਕਈ ਰਿਪੋਰਟਾਂ ਨੇ ਇਸ ਤਰੀਕੇ ਨਾਲ।
ਦੇਖੋ ਸਾਹਿਬ, ਆਪਣੇ ਪੰਜਾਬ ਦੀ ਕਿੰਨੀ ਆਬਾਦੀ ਆ, ਹੁਣ ਸਾਰੇ ਹੀ ਤਾਂ ਨਹੀਂ ਸਮਗਲਰ ਹੈਗੇ।
ਹੂੰ ਹੂੰ
ਤੁਸੀਂ ਕੋਈ ਨਸ਼ਾ ਨਹੀਂ ਕਰਦੇ, ਮੈਂ ਵੀ ਕੋਈ ਨਸ਼ਾ ਨਹੀਂ, ਸਾਡੇ ਵਰਗੇ ਵੀ ਤਾਂ ਬੰਦੇ ਹੈਗੇ ਆ ਨਾ।
ਹੂੰ
ਉਹਦਾ 1% ਤਾਂ ਹਰ ਕਿਤੇ ਲੱਭ ਜਾਣੇ ਤੁਹਾਨੂੰ,
ਹੂੰ
ਹਨਾ। ਤੁਸੀਂ 1% ਦੇ 99% ਦੇ ਸਿਰ ਤੇ ਮੱਥੇ ਤੇ ਨਹੀਂ ਥੋਪ ਸਕਦੇ।
ਹੂੰ
ਹੁਣ ਜਿਹੜੇ ਬਾਹਰ ਗਏ ਨੇ, ਹੁਣ ਮੈਂ ਕਈ ਮੁੰਡੇ ਤੁਹਾਨੂੰ ਦਿਖਾਵਾਂਗਾ ਜਿੱਥੇ 1 ਕਿੱਲੇ ਤੋਂ ਜਿਨ੍ਹਾਂ ਨੇ 10 ਕਿੱਲੇ ਵੀ ਕਰੇ ਨੇ, ਉਹ ਵੀ ਦਿਖਾ ਦੇਣਾ, ਜਿੱਥੇ ਉਹਨਾਂ ਨੇ ਇੱਕ ਮੰਜ਼ਿਲ ਕੋਠੀ ਸੀ ਤਿੰਨ ਤਿੰਨ ਮੰਜ਼ਿਲਾਂ ਕੋਠੀਆਂ ਪਾਤੀਆਂ।
ਹੂੰ ਹੂੰ
ਇੱਕ ਭਰਾ ਬਾਹਰ ਗਿਆ ਸੀ, ਤਿੰਨ ਭੈਣਾਂ ਦਾ ਪਿੱਛੇ ਵਿਆਹ ਕਰਾਤਾ। ਇਹ ਜਿਹੇ ਮੁੰਡੇ ਵੀ ਤਾਂ ਹੈ ਨੇ ਨਾ, ਇਹ ਵੀ ਤਾਂ ਬਾਹਰ ਜਾ ਕੇ ਹੀ ਬਣੇ ਨੇ।
ਹੂੰ ਹੂੰ
ਫਿਰ ਤੁਸੀਂ ਸਾਨੂੰ ਕਿੱਦਾਂ ਕਹਿ ਰਹੇ ਹੋ ਯਾਰ ਤੁਸੀਂ ਕੋਈ ਕੰਮ ਨਹੀਂ ਕਰਦੇ?
ਹੂੰ
ਅਸੀਂ ਬਾਹਰ ਜਾ ਕੇ ਆਪਣੇ ਮਾਂ ਪਿਓ ਦਾ ਕਰਜ਼ਾ ਤਾਰਿਆ ਸੀ। ਆਪਣੇ ਪਿਓ ਨੂੰ ਕਿਹਾ ਤੂੰ ਚਿੱਟਾ ਸੂਟ ਪਾ ਕੇ ਘਰੇ ਬੈਠ, ਅਸੀਂ ਕੰਮ ਕਰਦੇ ਹਾਂ।
ਹੂੰ
ਆਪਣੀ ਮਾਂ ਨੂੰ ਕਿਹਾ ਤੈਨੂੰ ਸੋਨੇ ਦੀ ਬਾਲੀਆਂ ਲੈ ਕੇ ਦਿੰਦੇ ਹਾਂ।
ਹੂੰ
ਸਭ ਸਾਡੀ ਗਲਤੀ ਕੀ ਆ? ਗਲਤੀ ਕੀ ਆ? ਗਲਤੀ ਇਹ ਹੈ ਕਿ ਏਜੰਟ ਗਲਤ ਨੇ ਜਿਹੜੇ ਤੁਹਾਨੂੰ ਇਲੀਗਲੀ ਭੇਜਦੇ ਨੇ।
ਹੂੰ
ਹੁਣ ਜਿਹੜੇ 800 ਬੱਚੇ ਜਿਹੜੇ ਡਿਪੋਰਟ ਹੋਣ ਲੱਗੇ ਸੀਗੇ, ਉਹਨਾਂ 'ਚ ਉਹਨਾਂ ਦੇ ਬੱਚਿਆਂ ਦਾ ਕਿਆ ਕਸੂਰ ਸੀਗਾ?
ਹੂੰ
ਉਹਨਾਂ ਦੀ ਮਾਵਾਂ ਰੋਂਦੀਆਂ ਸੀਗੀਆਂ ਪਿੱਛੇ।
ਬਿਲਕੁਲ।
ਉਹਨਾਂ ਦਾ ਕਸੂਰ ਇੰਨਾ ਸੀਗਾ ਕਿ ਏਜੰਟ ਪੰਜਾਬ ਦੇ ਵਿੱਚ ਦੁਕਾਨਾਂ ਖੋਲ੍ਹ ਕੇ ਬੈਠੇ ਨੇ।
ਹੂੰ
ਯਾਰ ਧਾਲੀਵਾਲ ਨੇ ਆਪ ਕਿਹਾ, ਇਹਨਾਂ ਦੇ NRI minister ਨੇ, ਕਿ ਪਰਚੂਨ ਦੀ ਦੁਕਾਨਾਂ ਵਾਂਗ ਖੋਲੀਆਂ, ਫਿਰ ਉਹ ਤੇ ਐਕਸ਼ਨ ਕਿਉਂ ਨਹੀਂ ਲੈ ਰਹੇ?
ਹੂੰ ਹੂੰ
ਜਦ ਆਪਾਂ ਨੂੰ ਪਤਾ ਕਿ ਯਾਰ ਇਹ ਬੰਦੇ ਇੱਥੇ ਚਿੱਟਾ ਵਿਕ ਰਿਹਾ, ਇਹਦੇ ਚਿੱਟੇ ਵਾਲੇ ਤੇ ਐਕਸ਼ਨ ਨਹੀਂ ਲੈ ਰਹੇ।
ਹੂੰ ਹੂੰ
ਇਸ ਲਈ ਸਾਹਿਬ ਗਲਤੀਆਂ ਕੁਝ ਸਾਡੇ ਤੋਂ ਵੀ ਹੋਈਆਂ ਨੇ। ਮੈਂ ਚਾਹੁੰਦਾ ਸੀਗਾ, ਮੈਂ 1 ਸਾਲ ਪਹਿਲਾਂ ਜਦੋਂ ਮੈਂ ਇਹ ਮੁਹਿੰਮ ਛੇੜੀ ਸੀਗੀਆਂ, ਮੇਰੇ ਤੋਂ ਉਸ ਲੈਵਲ ਤੇ ਇਹ ਮੁਹਿੰਮ ਲੈ ਨਹੀਂ ਗਿਆ ਮੈਂ ਪੰਜਾਬ ਤੇ, ਕਿਉਂਕਿ ਮੈਨੂੰ ਇਹ ਸਰਕਾਰ ਵੱਲੋਂ ਬਹੁਤ ਪ੍ਰੈਸ਼ਰ ਸੀਗਾ, ਏਜੰਟਾਂ ਦੀਆਂ ਧਮਕੀਆਂ ਧਮਕੀਆਂ ਸਾਰਾ ਕੁਝ ਸੀਗਾ।
ਹੂੰ
ਪਰ ਅਸੀਂ ਉਦੋਂ ਮੈਂ ਕਿਹਾ ਸੀਗਾ, ਮੈਂ ਕਿਹਾ ਇਹ ਜਿਹੜੇ ਬੱਚੇ ਬਾਹਰ 700 ਬੱਚੇ ਆ ਕੇ ਇੱਥੇ ਡਿਪੋਰਟ ਹੋ ਗਏ ਨਾ, ਤਾਂ ਇਹਨਾਂ ਨੇ ਭੀਖ ਮੰਗਣੀ ਹੈ।
ਹੂੰ
ਬਹੁਤ ਲੋਕਾਂ ਨੇ ਮੇਰਾ ਮਜ਼ਾਕ ਉਡਾਇਆ, ਜਾ ਉਹ ਰਹਿਣ ਦੇ ਤੂੰ।
ਹੂੰ
ਹੁਣ ਜਿੰਨਾ ਡਾਟਾ ਉਹਨਾਂ ਕੋਲ ਆ, ਜੇ ਲੱਖਾਂ ਬੱਚੇ ਪੰਜਾਬ ਦੇ ਵਿੱਚ ਆ ਗਏ ਤਾਂ ਪੰਜਾਬ ਦਾ ਹਾਲ ਤੁਸੀਂ ਸੋਚੋ ਕੀ ਹੋਊਗਾ।
ਹੂੰ
ਇਹ bhagwantman ਕਹਿੰਦਾ ਸੀ ਕਾਲੀ ਜ਼ਬਾਨ ਵਾਲਾ ਕਿ ਬਾਹਰੋਂ ਬੱਚੇ ਇੱਥੇ ਲਿਆ ਕੇ ਮੈਂ ਕੰਮ ਕਰਾਊਂਗਾ।
ਹੂੰ ਹੂੰ
ਹੁਣ ਆਪਣੇ ਹੀ ਬੱਚੇ ਜਿਹੜੇ ਵਿਚਾਰੇ 30-30 ਲੱਖ ਰੁਪਏ ਲਾ ਕੇ ਬਾਹਰ ਗਏ ਜਿਹੜੇ ਮਰਜ਼ੀ ਤਰੀਕੇ ਦੇ ਨਾਲ, ਜਦੋਂ ਉਹ ਆ ਕੇ ਇੱਥੇ ਕੰਮ ਕਰਨਗੇ, ਕਿਤੇ ਕੋਈ ਕੰਮ ਨਹੀਂ ਹੋਣਾ ਕੋਈ।
ਹੂੰ ਹੂੰ ਅੱਛਾ ਬਈ, ਜਿਹੜੇ ਸਾਰੇ ਆ ਰਹੇ ਨੌਜਵਾਨ, ਉਹਨਾਂ ਘਰਾਂ ਦੇ ਵਿੱਚ ਨਾ ਗਮਗੀਨ ਮਾਹੌਲ ਹੋਇਆ ਪਿਆ। ਇੱਕ ਇਹ ਹੋਇਆ ਪਿਆ ਕਿਉਂਕਿ ਬੱਚੇ ਛੋਟੇ ਛੋਟੇ ਮਾਸੂਮ ਨੇ, ਉਹ ਰੋ ਰਹੇ ਨੇ, ਮਾਵਾਂ ਰੋ ਰਹੀਆਂ ਨੇ ਕਿ ਵੀ ਕਿਸੇ ਨੇ 40 ਲੱਖ ਦਾ ਕਰਜ਼ਾ ਲਿਆ ਹੋਇਆ, ਕਿਸੇ ਨੇ 50 ਲੱਖ ਦਾ ਕਰਜ਼ਾ ਲਿਆ ਹੋਇਆ ਕਿ ਵੀ ਚਲੋ ਪੁੱਤ ਬਾਹਰ ਜਾਊਗਾ ਤੇ ਕੋਈ ਘਰ ਦਾ ਸੋਹਣਾ ਹੋ ਜਾਏਗਾ। ਉਹ ਰੋ ਰਹੇ ਨੇ ਘਰਾਂ ਦੇ ਵਿੱਚ, ਮਾਹੌਲ ਬੜਾ ਹੈ, ਕਈ ਲੋਕ ਹੱਸ ਰਹੇ ਨੇ।
ਆਹ ਤਸਵੀਰਾਂ ਨੂੰ ਕਿਵੇਂ ਦੇਖਦੇ ਹੋ ਕਿ ਜਦੋਂ ਸਾਡੇ ਘਰ ਦੇ ਵਿੱਚ ਅੱਗ ਲੱਗਦੀ ਹੈ ਤਾਂ ਅਸੀਂ ਦੂਜੇ ਨੂੰ ਦੇਖ ਕੇ ਹੱਸਦੇ ਹਾਂ ਕਿ ਵੀ ਹਾਂ ਵੀ ਉਹਦੇ ਘਰੇ ਵੀ ਅੱਗ ਲੱਗੀ ਹੈ ਤੇ ਆਹ ਚੀਜ਼ਾਂ?
ਸਭ ਇਹ ਜਿਹੜੇ ਹੱਸ ਰਹੇ ਨੇ ਉਹ ਕੋਈ ਗੱਲ ਨਹੀਂ, ਅੱਗ ਗੁਆਂਢੀਆਂ ਦੇ ਹੀ ਲੱਗੀ ਆ, ਆਪਣੇ ਵੀ ਆ ਹੀ ਜਾਣੀ ਹੈ, ਉਹ ਕੋਈ ਵੱਡੀ ਗੱਲ ਨਹੀਂ ਹੈ।
ਹੂੰ
ਜਿਹੜੇ ਹੱਸ ਰਹੇ ਨੇ ਇਹਨਾਂ ਨੂੰ, ਇਹ ਤਾਂ ਗੁਰੂ ਨਾਨਕ ਦੇਵ ਜੀ ਤੇ ਹੱਸਦੇ ਸੀਗੇ, ਇਹਨੇ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ ਛੱਡੇ।
ਹੂੰ
ਇਹ ਲੋਕਾਂ ਜਿਹੜੇ ਹੱਸ ਰਹੇ ਨੇ ਉਹਨਾਂ ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦਾ, ਪਰ ਪਤਾ ਨਹੀਂ ਸਮਝਣਗੇ ਕਿ ਨਹੀਂ ਸਮਝਣਗੇ, ਪਰ ਹਾਂ ਬਹੁਤ ਲੋਕ ਹੱਸ ਰਹੇ ਨੇ ਕਿਉਂਕਿ ਕਿ ਇਹਦਾ ਮੁੰਡਾ ਬਾਹਰ ਚਲਾ ਗਿਆ ਸੀ, ਸਾਡਾ ਰਹਿ ਗਿਆ ਸੀ।
ਹੂੰ
ਭੇਜਣ ਦੇ ਵਿੱਚ ਅੰਦਰ ਦਿਲ ਉਹਨਾਂ ਦਾ ਵੀ ਕਰਦਾ ਸੀ ਭੇਜ ਦਈਏ।
ਹੂੰ ਹੁਣ ਕਹਿ ਰਹੇ ਕਿ ਵਧੀਆ ਹੋਇਆ ਅਸੀਂ ਨਹੀਂ ਭੇਜਿਆ ਹੈ।
ਨਹੀਂ ਵਧੀਆ ਨਹੀਂ ਹੋਇਆ ਇਹ, ਜਾਂ ਜਦੋਂ ਮਾੜੇ ਬੰਦੇ ਜ਼ਿਆਦਾ ਇਕੱਠੇ ਹੋ ਜਾਣ ਨਾ, ਫਿਰ ਸਹੀ ਬੰਦਾ ਤਾਂ ਚੁੱਪ ਹੋ ਹੀ ਜਾਂਦਾ, ਪਰ ਪਰਮਾਤਮਾ ਇਹੋ ਜਿਹਾ ਵਤੀਰਾ ਲੈ ਆਉਂਦਾ ਕਿ ਅਖੀਰ 'ਚ ਸਹੀ ਬੰਦੇ ਦੀ ਲੱਤ ਉੱਤੇ ਹੁੰਦੀ ਹੈ।
ਹੂੰ ਹੂੰ
ਜਿਹੜੇ ਬਾਹਰੋਂ ਇੱਧਰ ਆਏ ਨੇ ਜਾਂ ਫਿਰ ਰੋ ਰਹੇ ਨੇ, ਬਹੁਤ ਔਖਾ ਬਾਈ ਇਹਨਾਂ ਨੂੰ ਕੰਟਰੋਲ ਕਰਨਾ।
ਹੂੰ
ਇਹ ਦਿਲ ਟੁੱਟ ਚੁੱਕਿਆ ਇਹਨਾਂ ਦਾ ਬਿਲਕੁਲ ਬਹੁਤ ਜ਼ਿਆਦਾ।
ਹੂੰ
ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਕਿਉਂਕਿ ਅਸੀਂ ਕੁਝ ਨਹੀਂ ਕਰ ਸਕਦੇ ਬਾਈ, ਅਸੀਂ ਕੀ ਕਰ ਸਕਦੇ ਹਾਂ, ਬੋਲ ਹੀ ਸਕਦੇ ਹਾਂ।
ਹੂੰ ਉਹਦਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਕਿਹਾ ਕਿ ਅਸੀਂ ਵੀ ਨਹੀਂ ਕੁਝ ਕਰ ਸਕਦੇ, ਅਸੀਂ ਭਾਰਤ ਸਰਕਾਰ ਨੂੰ ਕਵਾਂਗੇ ਕਿ ਵੀ ਉਹ, ਕਿਉਂਕਿ ਦੋ ਦੇਸ਼ਾਂ ਦਾ ਮਸਲਾ ਕਹਿੰਦੇ।
ਚਲੋ ਜੀ, ਜੇ ਕੁਲਦੀਪ ਸਿੰਘ ਧਾਲੀਵਾਲ ਨਹੀਂ ਕੁਝ ਕਰ ਸਕਦਾ ਨਾ, ਜੇ NRI ਮੰਤਰੀ ਆ ਉਹ, ਜੇ ਕੁਲਦੀਪ ਸਿੰਘ ਧਾਲੀਵਾਲ ਨਹੀਂ ਕੁਝ ਕਰਦਾ, ਇਸਤੀਫਾ ਦੇਣਾ ਚਾਹੀਦਾ,
ਹੂੰ
ਇਸਤੀਫਾ ਦੇਣਾ ਚਾਹੀਦਾ ਧਾਲੀਵਾਲ ਨੂੰ।
ਹੂੰ ਉਹ ਕਹਿੰਦੇ ਅਸੀਂ ਬੱਚਿਆਂ ਦਾ ਦੁੱਖ ਸੁਣ ਲੈਂਦੇ ਹਾਂ, ਬਾਕੀ ਜੇ ਮਸਲਾ ਜਿਹੜਾ ਹੱਲ ਕਰਨਾ ਉਹ ਦੋ ਦੇਸ਼ਾਂ ਦੀ ਗੱਲ ਹੈ ਇੱਥੋਂ।
ਦੁੱਖ ਸੁਣ ਕੇ ਯਾਰ ਜਗਸੀਰ ਬਾਈ, ਦੁੱਖ ਤਾਂ ਅਸੀਂ ਸੁਣੀ ਜਾਵਾਂਗੇ, ਅਸੀਂ ਕਿਸੇ ਅਹੁਦੇ ਤੇ ਨਹੀਂ ਹੈਗੇ, ਕੋਈ ਸੰਵਿਧਾਨਿਕ ਸਾਡੇ ਕੋਲ ਅਹੁਦਾ ਨਹੀਂ, ਕੋਈ ਸੰਵਿਧਾਨਿਕ ਸਾਡੇ ਕੋਲ ਤਨਖਾਹ ਨਹੀਂ ਮਿਲਦੀ।
ਹੂੰ ਹੂੰ
ਦੁੱਖ ਤਾਂ ਅਸੀਂ ਸੁਣ ਲੈਂਦੇ ਹਾਂ, ਪਰ ਉਹ ਦੁੱਖ ਦਾ ਅਸੀਂ ਕਰਾਂਗੇ ਕੀ?
ਹੂੰ
ਸਭ
ਹੂੰ
ਸਰਕਾਰ ਦਾ ਕੰਮ ਹੁੰਦਾ ਕਿ ਆਪਣੀ ਪ੍ਰਜਾ ਨੂੰ ਦੇਖੋ ਤਾਂ ਸਹੀ, ਉਹ ਦੁੱਖ ਆ ਜੇ ਉਹਨਾਂ ਨੂੰ ਠੀਕ ਕਿੱਦਾਂ ਕਰਨਗੇ ਉਹ।
ਕੀ ਕਰਨਾ ਚਾਹੀਦਾ ਸਰਕਾਰ ਨੂੰ?
ਸਭ ਉਹਨਾਂ ਨੂੰ ਨੌਕਰੀਆਂ ਦੇਣੀ ਚਾਹੀਦੀਆਂ ਨੇ।
ਹੂੰ
ਪਹਿਲੀ ਗੱਲ ਤਾਂ ਪੂਰੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਦੇਣੀ ਚਾਹੀਦੀਆਂ ਨੇ, ਜਿਹੜੇ ਬੱਚੇ ਡਿਪਰੈਸ਼ਨ 'ਚ ਨੇ।
ਹੂੰ
ਯਾਰ ਇੱਕ ਆਸ ਮਰ ਗਈ ਪੰਜਾਬ ਦੇ ਵਿੱਚੋਂ,
ਹੂੰ
ਉਹ ਆਸ ਜਗਾਉਣੀ ਬਹੁਤ ਜ਼ਰੂਰੀ ਆ।
ਹੂੰ
ਜਦੋਂ ਇੱਕ ਬੱਚੇ ਦੇ, ਇੱਕ ਮਾਂ ਦੀ ਆਪਣੇ ਪੁੱਤ ਵੱਲੋਂ ਆਸ ਹੁੰਦੀ ਹੈ ਕਿ ਵੱਡਾ ਹੋ ਕੇ ਜਾਂ ਪਿਓ ਵੱਲੋਂ ਕਿ ਇਹ ਮੇਰਾ ਸਾਡਾ ਬੁਢਾਪਾ ਕੱਟੂਗਾ, ਇਹ ਆਸ ਆ ਨਾ, ਹਨਾ।
ਹੂੰ ਹੂੰ
ਆਪਾਂ ਬਾਹਰ ਜਾਂਦੇ ਹਾਂ, ਹੁਣ ਸਾਨੂੰ ਵੀ ਆਸ ਆ ਯਾਰ ਜਦੋਂ ਅਸੀਂ ਸੱਤਾ ਦੇ ਵਿੱਚ ਆਏ ਜਾਂ ਅਸੀਂ ਪਾਵਰ ਦੇ ਵਿੱਚ ਆਏ, ਅਸੀਂ ਇਹ ਕਰਾਂਗੇ, ਸਾਡੀ ਵੀ ਆਸ ਆ ਨਾ।
ਹੂੰ
ਚੱਕਰ ਇਹ ਹੋ ਗਿਆ ਬਾਈ, ਪੰਜਾਬ ਦੇ ਲੀਡਰਾਂ ਨੇ ਸਿਆਸਤ ਇੰਨੀ ਗੰਦੀ ਕਰਤੀ ਕਿ ਸਾਡੇ ਨੌਜਵਾਨਾਂ ਦੀ ਆਸ ਮੁੱਕ ਗਈ, ਉਮੀਦ ਮੁੱਕ ਗਈ, ਇੱਕ ਕਿਰਨ ਮੁੱਕ ਗਈ।
ਹੂੰ ਹੂੰ
ਉਹ ਆਸ, ਉਮੀਦ ਤੇ ਕਿਰਨ ਜਦ ਤੱਕ ਨਵੀਂ ਨਹੀਂ ਜਾਗਦੀ, ਉਦੋਂ ਤੱਕ ਪੰਜਾਬ ਨੇ ਇਦਾਂ ਹੀ ਰੁਲਣਾ।
ਹੂੰ ਹੂੰ
ਜਿੱਦਣ ਆਸ ਤੇ ਉਮੀਦ ਤੇ ਇੱਕ ਜੋਤ ਨਵੀਂ ਪੰਜਾਬ 'ਚ ਜਾਗੀ,
ਹੂੰ
ਵਿਚਾਰਧਾਰਾ ਪੰਜਾਬ ਦੇ ਵਿੱਚ ਆ ਗਈ ਕਿ ਹਾਂ ਯਾਰ ਇਹਨਾਂ ਦੇ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਲੀਡਰ ਬਣੇ ਆ ਤੇ ਇਹਨਾਂ ਵਾਸਤੇ ਕੁਝ ਸੋਚੀਏ, ਉਦੋਂ ਇਹ ਸਾਰਾ ਕੁਝ ਸਹੀ ਹੋਣਾ।
ਅੱਛਾ ਬਈ, ਇਹ ਵੀ ਲੋਕ ਸਵਾਲ ਕਰਨਗੇ ਜਦੋਂ ਹੁਣ ਅੰਕੜੇ ਆਣਗੇ ਕਿ ਕਿਹੜਾ ਬੰਦਾ ਕਦੋਂ ਗਿਆ ਸੀਗਾ, ਕੀ ਪਤਾ ਤੁਹਾਡੇ ਸਾਰੇ ਸਰੇ ਚੱਲ ਜਾਣ, ਸਾਰੇ ਕਾਂਗਰਸ ਸਰਕਾਰ ਵੇਲੇ ਬਾਹਰਲੇ ਮੁਲਕਾਂ ਦੇ ਵਿੱਚ ਮੁੰਡੇ ਨੌਜਵਾਨ ਗਏ ਹੋਣ, ਤੇ ਫਿਰ ਲੋਕ ਕਹਿਣਗੇ ਕਿ ਆਮ ਆਦਮੀ ਪਾਰਟੀ ਨੂੰ ਕਾਹਤੋਂ ਭੰਡੀ ਜਾਂਦੇ ਹੋ, ਇਹ ਤਾਂ ਤੁਹਾਡੇ ਵੇਲੇ ਹੋਇਆ ਸੀਗਾ।
ਨਹੀਂ ਸਾਹਿਬ, ਮੈਂ ਤਾਂ ਸ਼ੁਰੂ ਤੋਂ ਹੀ ਕਿਹਾ ਕਿ ਸਾਰੇ ਲੀਡਰ, ਤੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਨੂੰ ਕਿਉਂ ਭੰਡ ਰਹੇ ਹੋ, ਜਦੋਂ ਕੋਵਿਡ ਆਇਆ ਸੀਗਾ ਉਦੋਂ ਕੋਈ ਕਿਸੇ ਨੇ ਨਹੀਂ ਕਿਹਾ ਸੀਗਾ ਕਿ ਇਹ ਪਹਿਲੀ ਵਾਰੀ ਆਫਤ ਆਈ ਸੀਗੀ।
ਹੂੰ ਹੂੰ
ਹਰ ਚੀਜ਼, ਜਿਹੜਾ ਚੀਜ਼ ਮਰਦ ਹੁੰਦਾ ਨਾ ਬੰਦਾ, ਜਦੋਂ ਉੱਤੇ ਆਫਤ ਆਉਂਦੀ ਹੈ ਨਾ, ਮਰਦਾਂ ਤੇ ਹੀ ਆਫਤ ਆਉਂਦੀ ਹੈ, ਉਹਨੂੰ ਫਿਰ ਉਹ ਤਲਵਾਰ ਲੈ ਕੇ ਖੜਾ ਹੁੰਦਾ, ਹਾਂ ਅਸੀਂ ਤੁਹਾਡੇ ਮੂਹਰੇ ਹੈਗੇ ਆ।
ਹੂੰ ਹੂੰ ਹੂੰ
ਹਰ ਚੀਜ਼ ਇਹ ਕਹਿ ਦਿੰਦੇ ਆ ਕਿ ਪਿਛਲੀ ਸਰਕਾਰ ਵੇਲੇ ਹੋਇਆ ਸੀਗਾ, ਤਾਂ ਸਭ ਪਿਛਲੀ ਸਰਕਾਰ ਨੂੰ ਹੀ ਬਣ ਲੈਣ ਦਿਓ ਫਿਰ।
ਹੂੰ ਹੂੰ ਫੇਰ ਭੇਜੋਗੇ ਬਾਹਰ ਐਵੇਂ ਹੀ ਮੁੰਡਿਆਂ ਨੂੰ?
ਪਿਛਲੀ ਸਰਕਾਰਾਂ ਦੀ ਨਹੀਂ, ਪਿਛਲੀ ਸਰਕਾਰ ਯਾਰ ਮੈਨੂੰ ਤਾਂ ਬਾਹਰ ਜਾਣਾ ਤਾਂ ਮੈਂ ਤਾਂ ਕੋਈ ਗਲਤ ਮੰਨਦਾ ਨਹੀਂ, ਮੈਂ ਤਾਂ ਅੱਜ ਵੀ ਠੋਕ ਕੇ ਕਹਿਣਾ
ਜੇ ਐਵੇਂ ਡਿਪੋਰਟ ਹੋ ਕੇ ਆਏ ਫਿਰ ਸਰਕਾਰ ਸਟੈਂਡ ਲਏਗੀ?
ਯਾਰ ਜਿਹੜੇ ਡਿਪੋਰਟ ਹੋ ਕੇ ਆਏ ਨੇ ਉਹ ਗਲਤੀ ਸਰਕਾਰ ਦੀ ਆ।
ਉਹ ਕਿਵੇਂ ਗਲਤੀ ਸਮਝਾਓ ਕਿ ਕਿਵੇਂ ਗਲਤੀ ਹੈ?
ਉਹ ਗਲਤੀ ਉਹ ਯਾਰ ਗਲਤੀ ਇਹ ਹੈ ਕਿ ਇਹ ਬੰਦ ਨਹੀਂ ਕਰ ਸਕੇ, ਉਹਨਾਂ ਨੂੰ ਫੜ ਨਹੀਂ ਸਕੇ ਜਿਹੜੇ ਡੌਂਕੀ ਭੇਜਦੇ ਨੇ, ਬਸ ਇੰਨੀ ਗਲਤੀ ਹੈ।
ਹੂੰ
ਅੱਜ ਆਈਲੈਟ ਸੈਂਟਰ ਕਿੰਨੇ ਸਰਕਾਰ ਨੇ ਬੰਦ ਕਰੇ ਨੇ? ਲਓ ਮੈਨੂੰ ਅੰਕੜਾ ਦਿਓ,
ਹੂੰ
ਕਿੰਨੇ ਆਈਲੈਟ ਸੈਂਟਰ ਇਹਨਾਂ ਨੇ ਬੰਦ ਕਰੇ ਨੇ ਜਿਹੜਾ ਬਿਨਾਂ ਲਾਇਸੈਂਸ ਤੋਂ ਚੱਲ ਰਹੇ ਨੇ?
ਹੂੰ
ਇੱਕ ਵੀ ਜੇ ਕਰਿਆ ਹੋਵੇ ਮੈਂ ਤੁਹਾਡਾ ਦੇਣਦਾਰ ਹਾਂ, ਇੱਕ ਵੀ ਨਹੀਂ ਕਰਿਆ।
ਹੂੰ
ਫਿਰ ਇਹ 'ਚ ਗਲਤੀ ਕਿਹਦੀ ਆ? ਸਰਕਾਰ ਤਾਂ ਇਹਨਾਂ ਦੀ ਆ ਨਾ। ਅਸੀਂ ਡਾਂਗਾ ਲੈ ਕੇ ਕਿਸੇ ਆਈਲੈਟ ਸੈਂਟਰ ਦੇ ਬਾਹਰ ਚੱਲ ਜਾਈਏ, ਅਸੀਂ ਕਹੀਏ ਯਾਰ ਅਸੀਂ ਤੈਨੂੰ ਬੰਦ ਕਰਾਂਗੇ, ਉਹਨੇ ਸਾਡੇ ਤੇ ਪਰਚਾ ਦੇ ਦੇਣਾ, ਪਰਚਾ ਉਲਟਾ ਸਾਡੇ ਤੇ ਹੋ ਜਾਣਾ।
ਹੂੰ ਹੂੰ ਹੂੰ
ਹਾਂ, ਹੁਣ ਨਸ਼ੇ ਮੁੰਡੇ ਬੰਦ ਕਰਾਉਣ ਗਏ ਸੀਗੇ ਨਾ, ਉਹਨਾਂ ਤੇ ਹੀ ਪਰਚਾ ਹੋ ਗਿਆ, ਉਹਨਾਂ ਨੂੰ ਜੇਲ੍ਹਾਂ ਕੱਟਣੀਆਂ ਪਈਆਂ। ਨਸ਼ਾ ਕਿਆ ਬੰਦ ਹੋਇਆ? ਨਹੀਂ। ਇਹ 'ਚ ਗਲਤੀ ਕਿਹਦੀ ਆ ਤੁਸੀਂ ਦੱਸੋ ਹੁਣ ਮੈਨੂੰ?
ਹੂੰ ਹੂੰ
ਸਰਕਾਰ ਦੀ ਗਲਤੀ ਹੈ ਨਾ ਸਾਹਿਬ।
ਹੂੰ
ਹੁਣ ਜਿਹੜੇ ਆ ਗਏ ਉਹ ਠੀਕ ਆ, ਜਿਹੜੇ ਜਾ ਰਹੇ ਨੇ ਉਹਨਾਂ ਨੂੰ ਤਾਂ ਰੋਕ ਲਓ।
ਹੂੰ ਇਹ ਵੀ ਹੋ ਸਕਦਾ ਕਿ ਜਿਵੇਂ ਹੁਣ ਅੱਧੇ ਤਾਂ ਬਾਹਰ ਆ ਗਏ, ਅੱਧੇ ਹੁਣ ਕੋਈ ਪਨਾਮਾ ਦੇ ਜੰਗਲਾਂ ਦੇ ਵਿੱਚ ਵੀ ਹੋ ਸਕਦੇ ਆ, ਕਈ ਮੈਕਸੀਕੋ ਤੱਕ ਪਹੁੰਚੇ ਹੋ ਸਕਦੇ ਆ, ਕੋਈ ਹੋਰ ਵੀ ਕਿਤੇ, ਕਿਉਂਕਿ ਐ ਹੁੰਦਾ ਕਿ ਛੋਟੀ ਕੰਟਰੀ ਤੋਂ ਉੱਥੋਂ ਤੱਕ ਪਹੁੰਚਣਾ, ਕਈ ਲੋਕ ਇਹ ਵੀ ਸੋਚਦੇ ਨੇ।
ਅਵੇਅਰਨੈਸ ਯਾਰ ਯਾਰ ਜਗਸੀਰ ਭਾਈ ਦੇਖੋ, ਫਿਰ ਉਹੀ ਗੱਲ, ਇਹਨਾਂ ਨੂੰ ਰਾਸਤਾ ਕੌਣ ਦੇ ਰਿਹਾ ਆ?
ਹੂੰ ਨਹੀਂ ਹੋ ਸਕਦੇ ਨੇ ਨਾ ਇਹ।
ਭਾਈ ਬਿਲਕੁਲ ਹੋ ਸਕਦੇ ਨੇ, ਇਦਾਂ ਨਹੀਂ ਹੁੰਦਾ।
ਹੂੰ
ਇਹ ਕੀ ਆ ਡੌਂਕੀ, ਜਦੋਂ ਤੁਸੀਂ ਜਾਂਦੇ ਹੋ ਨਾ ਅਮਰੀਕਾ ਦਾ, ਜਦੋਂ ਮੈਕਸੀਕੋ ਦਾ ਬਾਰਡਰ ਟੱਪਦੇ ਹੋ, ਉਦੋਂ ਤੁਹਾਨੂੰ ਜੇਲ੍ਹ ਇਹ ਹੋਣੀ ਹੀ ਪੈਂਦੀ ਹੈ। ਦੋ ਰਾਸਤੇ ਨੇ, ਜਾਂ ਤਾਂ ਤੁਸੀਂ ਭੱਜੋ ਫਿਰ ਤਾਂ ਸਾਰੀ ਉਮਰ ਵਾਸਤੇ ਇਲੀਗਲ ਹੋ।
ਹੂੰ ਹੂੰ
ਜਦੋਂ ਤੁਸੀਂ ਜੇਲ੍ਹ ਦੇ ਵਿੱਚੋਂ ਉੱਥੇ ਜਾ ਕੇ ਰੁਕ ਜਾਂਦੇ ਹੋ ਫਿਰ ਤੁਹਾਨੂੰ ਅਸਾਈਲਮ ਮਿਲ ਜਾਂਦਾ।
ਹੂੰ
ਸਿਮਰਜੀਤ ਸਿੰਘ ਮਾਨ ਨੇ ਆਪਣੇ ਲੈਟਰ ਹੈਡ ਤੇ ਪਤਾ ਨਹੀਂ ਕਿੰਨੇ ਬੰਦਿਆਂ ਨੂੰ ਅਸਾਈਲਮ ਦਵਾਇਆ ਕਿ ਸਾਨੂੰ ਪੰਜਾਬ ਦੇ ਵਿੱਚ ਖਤਰਾ ਆ ਤੇ ਅਸੀਂ ਇੱਥੇ ਰਹਿ ਰਹੇ ਹਾਂ।
ਹੂੰ
ਉਸ ਤੋਂ ਬਾਅਦ ਉਹ ਜਾਂ ਫਿਰ ਕਿ ਪੰਜਾਬ ਦੇ ਵਿੱਚ ਐਂਟੀ ਟੈਰਰਿਸਟ ਆ ਜਾਂ ਇੰਨੇ ਵੱਡੇ ਵੱਡੇ ਜਿਹੜੇ ਟੈਰਰਿਸਟ ਬਣੇ ਫਿਰਦੇ ਆ, ਇਹ ਕੁਝ ਵੀ ਨਹੀਂ ਹੈਗੇ।
ਹੂੰ ਹੂੰ
ਇਹ ਬੱਚਿਆਂ ਤੋਂ ਇੱਕ ਇੱਕ ਲੈਟਰ ਦਾ 10-10 ਲੱਖ ਰੁਪਏ ਲੈਂਦੇ ਨੇ।
ਹੂੰ
ਇਹ ਵੀ ਮੈਂ ਤੁਹਾਨੂੰ, ਇਹ ਧੰਦਾ ਚੱਲ ਰਿਹਾ ਬਹੁਤ ਵੱਡੇ ਲੈਵਲ ਦੇ ਨਾਲ ਕਿ ਪੰਜਾਬ ਦੇ ਵਿੱਚ ਤਾਂ ਜੀ ਬੰਬ ਬਲਾਸਟ ਹੋ ਰਹੇ ਨੇ, ਇਹ ਹੋ ਰਹੇ ਨੇ ਕਿ ਸਾਨੂੰ ਪੰਜਾਬ ਤੋਂ ਖਤਰਾ ਆ।
ਹੂੰ ਇਹ ਕੌਣ ਕਰਦਾ ਜੀ? ਪਾਰਟੀਆਂ ਕਰਦੀਆਂ ਨੇ?
ਪਾਰਟੀਆਂ ਨਹੀਂ, ਇਹ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਟੈਰਰਿਸਟ ਮੰਨਦੇ ਨੇ, ਜਿਹੜੇ ਕਹਿੰਦੇ ਨੇ ਸਾਨੂੰ ਤਾਂ ਜੀ ਇਹ ਚਾਹੀਦਾ ਉਹ ਚਾਹੀਦਾ, ਪੰਜਾਬ ਦੇ ਵਿੱਚ ਆਪਣਾ ਅਮਨ ਕਾਨੂੰਨ ਸ਼ਾਂਤੀ।
ਹੂੰ
ਉਸ ਤੋਂ ਬਾਅਦ ਫਿਰ ਇਹ ਬੱਚਾ ਚੱਲਦਾ ਨਾ ਜੇਲ੍ਹ 'ਚ, ਜੇਲ੍ਹ ਦੇ ਵਿੱਚ ਫਿਰ ਤੁਹਾਨੂੰ ਕੋਰਟ ਦੇ ਵਿੱਚ ਹੀਅਰਿੰਗ ਹੁੰਦੀ ਹੈ।
ਹੂੰ ਹੂੰ
ਜਦੋਂ ਤੁਸੀਂ ਕੋਰਟ ਦੇ ਵਿੱਚ ਜਾਂਦੇ ਹੋ, ਜੱਜ ਦੇ ਉੱਤੇ ਹੁੰਦਾ ਕਿ ਜੱਜ ਕਹੇ ਯਾਰ ਤੇਰੇ ਤੇ 20 ਲੱਖ ਰੁਪਏ ਪਾ ਕੇ ਬੌਂਡ ਭਰ ਕੇ ਤੈਨੂੰ ਛੱਡ ਦਿੰਦੇ, ਜਾਂ ਫਿਰ ਜੱਜ ਦੇ ਮੂਡ ਤੇ ਜੱਜ ਕਹਿੰਦਾ ਯਾਰ ਚੱਲ ਤੂੰ ਬਾਹਰ ਇੰਡੀਆ ਨੂੰ ਚੱਲ।
ਹੂੰ ਹੂੰ
ਹੁਣ ਜਦੋਂ ਲਾਅ ਸਟਰੋਂਗ ਹੋਇਆ, ਕਈ ਕੈਂਪ ਲੱਗਦੇ ਨੇ, ਜਿੱਦਾਂ 2-200 3-300 ਬੱਚੇ ਦਾ ਕੈਂਪ ਆ, ਉਹਦੇ ਵਿੱਚ ਉਹਨਾਂ ਨੂੰ ਜੇਲ੍ਹ ਹੋ ਜਾਂਦੀ ਹੈ, 6-6 ਮਹੀਨੇ ਦੇ ਬਾਅਦ ਨੰਬਰ ਆਉਂਦਾ ਹਨਾ।
ਹੂੰ ਹੂੰ ਹੂੰ
ਇਹ ਅੱਜ ਦਾ ਸਿਸਟਮ ਨਹੀਂ ਚੱਲਦਾ ਰਿਹਾ, ਸਿਸਟਮ ਬਹੁਤ ਵੱਡਾ ਚੱਲਦਾ ਆ ਰਿਹਾ।
ਹੂੰ
ਅਸਾਈਲਮ ਮਿਲਦੀ ਹੈ ਬੱਚਿਆਂ ਨੂੰ, ਉਹਦੇ ਤੌਰ ਤੇ ਪੱਕੇ ਹੋ ਜਾਂਦੇ ਨੇ।
ਹੂੰ
ਇਹ ਸਿਸਟਮ ਦੇ ਵਿੱਚ ਜਾ ਕੇ ਹੀ ਸਿਸਟਮ ਨੂੰ ਸਾਫ਼ ਕਰਿਆ ਜਾ ਸਕਦਾ।
ਹੂੰ
ਇਹ ਤੁਸੀਂ ਕੀ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਇਹ ਜਿਹੜੇ ਬੱਚੇ ਬਾਹਰ ਪੱਕੇ ਹੋ ਰਹੇ ਨੇ ਜਾਂ ਫਿਰ ਜਿਹੜਾ ਇਹ ਧੰਦਾ ਬਣਾਇਆ ਹੋਇਆ ਜਿਹੜੇ ਆਪਣੇ ਆਪ ਨੂੰ ਟੈਰਰਿਸਟ ਕਹਿੰਦੇ ਨੇ, ਉਹ ਯਾਰ ਲੈਟਰ ਹੈਡ ਲਿਖ ਕੇ ਦਿੰਦੇ ਨੇ।
ਹੂੰ ਹੂੰ
ਉਹ ਸਭ ਉਹਨਾਂ ਤੇ ਤਾਂ ਬੋਲੇ ਕੋਈ, ਉਹਨਾਂ ਤੇ ਨਹੀਂ ਕੋਈ ਬੋਲਦਾ।
ਹੂੰ
ਅੱਛਾ, ਉਹ ਲੈਟਰ ਹੈਡ ਤੇ ਪੈਸੇ ਲੈਂਦੇ ਨੇ।
ਹੂੰ
ਇਸ ਲਈ ਪੰਜਾਬ ਦੀ ਜਵਾਨੀ ਬਹੁਤ ਇੱਕ ਲਾਈਨ ਤੋਂ ਨਿਕਲ ਰਹੀ ਹੈ।
ਹੂੰ
ਜੇ ਤੋਂ ਥੱਲੇ ਆ ਗਈ ਗੱਲਾਂ ਯਾਰ, ਅਸੀਂ ਸਾਰੇ ਲੋਕ ਕਰਦੇ ਨੇ ਪੰਜਾਬ ਮਰ ਗਿਆ ਮਰ ਗਿਆ। ਨਹੀਂ ਸਾਹਿਬ, ਪੰਜਾਬ ਨੂੰ ਜਗਾਉਣ ਦੀ ਲੋੜ ਆ।
ਹੂੰ
ਜਿੱਦਣ ਤੁਸੀਂ ਪੰਜਾਬ ਬਾਹਰ ਜਾ ਕੇ ਜਾਗ ਜਾਂਦਾ ਯਾਰ, ਜਦੋਂ ਆਪਣੇ ਤੇ ਪੀੜ ਪੈਂਦੀ ਹੈ, ਫੇਰ ਤੁਸੀਂ ਕਸੂਰ ਨੌਜਵਾਨਾਂ ਦਾ ਕਰਦੇ ਹੋ।
ਹੂੰ
ਨਸ਼ੇ ਜੇ ਹੁੰਦੇ ਆ ਫੇਰ ਨੌਜਵਾਨ ਗਲਤ, ਡਿਪੋਰਟ ਹੋ ਗਏ ਫੇਰ ਅਸੀਂ ਗਲਤ, ਬੇਰੁਜ਼ਗਾਰੀ ਆ ਫੇਰ ਤੁਸੀਂ ਅਸੀਂ ਗਲਤ।
ਹੂੰ ਹੂੰ ਹੂੰ
ਸਾਰੀ ਚੀਜ਼ਾਂ ਜਦ ਅਸੀਂ ਉਹ ਗਲਤ ਆ, ਫਿਰ ਇੱਕ ਵਾਰੀ ਤੁਸੀਂ ਸਾਨੂੰ ਨੌਜਵਾਨਾਂ ਨੂੰ ਪੋਲਿਟਿਕਸ 'ਚ ਆਉਣ ਦਿਓ,
ਹੂੰ
ਫਿਰ ਦੇਖੋ ਅਸੀਂ ਕਿੱਦਾਂ ਸਹੀ ਕਰਦੇ ਹਾਂ।
ਬਿਲਕੁਲ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਨੌਜਵਾਨ ਵਾਪਸ ਆਏ ਨੇ, ਕੋਈ ਵੀ ਹੈਗਾ, ਉਹਨਾਂ ਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ ਜਿਵੇਂ ਦੀ ਬਣਦੀ ਹੋਈ, ਕਿ ਤੁਸੀਂ ਤੁਹਾਡੀ ਕਾਂਗਰਸ ਵੱਲੋਂ ਕੋਈ ਉਹਨਾਂ ਦੀ ਮਦਦ ਕੀਤੀ ਜਾਏਗੀ, ਉਹਨਾਂ ਪਰਿਵਾਰਾਂ ਨੂੰ ਮਿਲਿਆ ਜਾਏਗਾ ਕਿ ਵੀ ਕੀ ਕੁਝ ਹੋਇਆ, ਜਾਂ ਤੁਸੀਂ ਆਪਣੇ ਪੱਧਰ ਤੇ ਜਾਓਗੇ ਉਹਨਾਂ ਨਾਲ ਗੱਲਬਾਤ?
ਹਾਂ, ਮੈਂ ਤਾਂ ਬਾਈ ਮੈਨੂੰ ਤਾਂ ਦੇਖੋ, ਮੈਂ ਤਾਂ ਆਪਣੇ ਪੱਧਰ ਤੇ ਕਹਿ ਸਕਦਾ, ਮੈਂ ਤਾਂ ਜਾਊਂਗਾ ਹੀ ਜਾਊਂਗਾ।
ਹੂੰ
ਆ ਭੁੱਖਰੀ ਪਿੰਡ ਹੋਇਆ ਸੀਗਾ ਡੇਰਾ ਬੱਸੀ ਦੇ ਕੋਲ, ਯੂਰਪ ਦੇ ਵਿੱਚ ਮੁੰਡਾ ਮਰ ਗਿਆ ਸੀ, ਉਹਦੀ ਲਾਸ਼ ਨਹੀਂ ਭੇਜ ਰਹੇ ਸੀਗੇ, ਜੇਲ੍ਹ ਦੇ ਵਿੱਚ ਮੁੰਡਾ ਮਰ ਗਿਆ ਸੀ।
ਹੂੰ ਹੂੰ
ਤੁਸੀਂ ਪੁੱਛ ਕੇ, ਮੈਂ ਉੱਥੇ ਗਿਆ ਸੀਗਾ, ਅਗਲੇ ਦਿਨ ਹੀ ਮੰਤਰੀ ਚਲਾ ਗਿਆ ਸੀਗਾ।
ਹੂੰ
ਮੈਂ ਤਾਂ 10,000, ਮੇਰਾ ਤਾਂ ਫਰਜ਼ ਆ ਬਾਈ, ਇੱਕ ਨੈਤਿਕਤਾ ਦੇ ਆਧਾਰ ਤੇ ਵੀ, ਇੱਕ ਇਨਸਾਨੀਅਤ ਦੇ, ਮੇਰੇ ਭਰਾ ਨੇ ਯਾਰ, ਮੈਂ ਤਾਂ ਗਲਤ ਉਹਨਾਂ ਨੂੰ ਕਹਿ ਹੀ ਨਹੀਂ ਸਕਦਾ, ਕਿਉਂਕਿ ਮੈਂ ਉਹੀ ਏਜ ਚੋਂ ਨਿਕਲ ਰਿਹਾ।
ਹੂੰ ਹੂੰ ਹੂੰ
ਮੈਨੂੰ ਪਤਾ ਪੀਅਰ ਪ੍ਰੈਸ਼ਰ ਕੀ ਹੁੰਦਾ, ਜਦ ਮਾਂ ਪਿਓ ਤੋਂ ਪੈਸੇ ਮੰਗ ਕੇ ਕਮਾਉਣਾ ਪੈਂਦਾ ਨਾ, ਬਹੁਤ ਔਖਾ ਹੁੰਦਾ।
ਹੂੰ ਬਿਲਕੁਲ।
ਬੰਦਾ ਕਹਿੰਦਾ ਯਾਰ ਫਿਰ ਚਾਹੇ ਬਾਹਰ ਰੇਡੀਓ ਲਾ ਲਈਏ ਪਰ ਕੰਮ ਕਰਨਾ ਕੋਈ।
ਹੂੰ ਹੂੰ
ਮੇਰੇ ਭਰਾ ਨੇ ਉਹ ਜਿਹੜੇ ਆਏ ਨੇ, ਮੈਂ ਤਾਂ ਜ਼ਰੂਰ ਜਾਊਂਗਾ, ਪਰ ਚੱਕਰ ਇਹ ਹੈ ਕਿ ਮੈਂ ਉਹਨਾਂ ਵਾਸਤੇ ਕਰ ਕੁਛ ਨਹੀਂ ਸਕੂੰਗਾ। ਕੀ ਕਰਾਂ ਮੈਂ ਦੱਸੋ?
ਹੂੰ ਮਤਲਬ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਤੁਸੀਂ,
ਨਾ ਮੈਂ MLA ਹਾਂ ਯਾਰ, ਦੁੱਖ ਦੇ ਵਿੱਚ ਸ਼ਾਮਿਲ ਹੋ ਸਕਦੇ ਹਾਂ, ਪਰ ਹਾਂ ਆਵਾਜ਼ ਜ਼ਰੂਰ ਬਣਾਂਗੇ ਬਾਈ।
ਉਹਨਾਂ ਦੀ ਆਵਾਜ਼ ਬਣ ਸਕਦੇ ਹੋ ਕਿ ਵੀ।
ਆਵਾਜ਼ ਪਹਿਲਾਂ ਵੀ ਬਣਨ ਦੀ ਕੋਸ਼ਿਸ਼ ਕਰੀ ਸੀਗੀ, ਬਹੁਤਿਆਂ ਦੀ ਆਵਾਜ਼ ਬਣੇ ਵੀ, ਪਰ ਚੱਕਰ ਇਹ ਹੋ ਜਾਂਦਾ ਕਿ ਸਾਡਾ ਪੰਜਾਬ ਨਾ ਜਦੋਂ ਤੱਕ ਤੀਰ ਵੱਜਦਾ ਨਹੀਂ ਨਾ, ਉਦੋਂ ਤੱਕ ਫਿਰ ਇਹ ਕਹਿੰਦੇ ਆ ਯਾਰ ਕੋਈ ਨਹੀਂ, ਗੁਆਂਢੀਆਂ ਦੇ ਅੱਗ ਲੱਗੀ ਲੱਗੀ ਰਹਿੰਦੇ।
ਹੂੰ ਹੂੰ
ਮੈਂ ਪਹਿਲਾਂ ਵੀ ਕਿਹਾ ਸੀ ਯਾਰ ਇਹ ਭੀਖ ਮੰਗਣਾ ਆਪਣੇ ਬੱਚਿਆਂ ਨੇ ਇੱਥੇ, ਉਦੋਂ ਮੇਰਾ ਬਹੁਤ ਮਜ਼ਾਕ ਉਡਾਇਆ ਸੀਗਾ।
ਹੂੰ ਹੂੰ
ਹੁਣ ਸਭ ਉਹਨਾਂ ਕੋਲ ਡਾਟਾ ਬਹੁਤ ਵੱਡਾ ਆ,
ਹੂੰ
ਤੇ ਬਦਨਾਮ ਪੰਜਾਬ ਨੂੰ ਜ਼ਿਆਦਾ ਇਸ ਲਈ ਕਰਿਆ ਜਾ ਰਿਹਾ। 33 ਬੱਚੇ ਗੁਜਰਾਤ ਦੇ ਸੀਗੇ ਉਹਦੇ ਵਿੱਚ, 33 ਹਰਿਆਣੇ ਦੇ, 23 ਬੱਚੇ ਪੰਜਾਬ, 23-24 ਬੱਚੇ ਪੰਜਾਬ ਦੇ, ਜਾਂ ਫਿਰ 29 ਬੱਚੇ ਪੰਜਾਬ ਦੇ ਡਾਟੇ ਦੇ ਵਿੱਚ।
ਹੂੰ ਹੂੰ
ਫਿਰ ਅਹਿਮਦਾਬਾਦ ਕਿਉਂ ਨਹੀਂ ਉਤਾਰਿਆ ਜਹਾਜ਼?
ਹੂੰ
ਅਹਿਮਦਾਬਾਦ ਵੀ ਤਾਂ ਉਤਰ ਸਕਦਾ ਸੀਗਾ ਨਾ। ਮੋਦੀ ਦਾ ਗੁਜਰਾਤ ਮਾਡਲ ਸੀਗਾ ਉੱਥੇ, ਉੱਥੇ ਤਾਂ Punjab ਨੂੰ ਬਦਨਾਮ ਕਰਿਆ।
ਹੂੰ ਕੀ ਇਹਦਾ ਪਿੱਛੇ ਕੀ ਰੀਜ਼ਨ ਹੋ ਸਕਦਾ ਇੱਥੇ ਲਾਉਣ ਦਾ?
ਪੰਜਾਬ ਦੇ ਤਾਂ ਉਹ ਜਹਾਜ਼ 'ਚ ਬੱਚੇ ਘੱਟ ਸੀਗੇ, ਗੁਜਰਾਤ ਵੀ ਤਾਰੋ, ਕਿਉਂ ਤੁਸੀਂ ਅੰਮ੍ਰਿਤਸਰ ਤਾਰਿਆ?
ਹੂੰ ਹੂੰ
ਬਹੁਤ ਵੱਡੀ ਸੋਚਣ ਵਾਲੀ ਗੱਲ ਆ ਬਈ, ਤੁਸੀਂ ਅੰਮ੍ਰਿਤਸਰ ਹੀ ਕਿਉਂ ਤਾਰਿਆ ਉਹ ਜਹਾਜ਼?
ਹੂੰ
ਕਿਉਂਕਿ ਸਿਰਫ ਪੰਜਾਬ ਦੇ ਬੱਚੇ ਸਹੀ ਤਰੀਕੇ ਨਾਲ ਬਾਹਰ ਜਾ ਰਹੇ ਨੇ, ਜਿਹੜਾ 1% ਏਜੰਟ 99% ਇਹਨਾਂ ਤੇ ਥੋਪ ਰਹੇ ਨੇ।
ਹੂੰ
ਅਸੀਂ ਸਾਡੇ ਵੱਲੋਂ ਕੋਈ ਕਮੀ ਨਹੀਂ, ਅਸੀਂ ਪੈਸੇ ਵੀ ਦੇ ਰਹੇ ਹਾਂ, ਅਸੀਂ ਆਈਲੈਟਸ ਵੀ ਕਰ ਰਹੇ ਹਾਂ, ਮਰ ਵੀ ਰਹੇ ਹਾਂ, ਪਨਾਮਾ ਦੇ ਜੰਗਲਾਂ 'ਚ ਰੁਲ ਵੀ ਰਹੇ ਹਾਂ, ਪਰ ਫਿਰ ਵੀ ਅਸੀਂ ਮਿਹਨਤ ਕਰ ਰਹੇ ਹਾਂ। ਗਲਤੀ ਏਜੰਟਾਂ ਦੀ ਹੈ, ਮੈਨੂੰ ਲੱਗਦਾ ਨਹੀਂ ਆਉਣ ਵਾਲੇ ਦਿਨਾਂ 'ਚ ਕੋਈ ਏਜੰਟਾਂ ਤੇ ਨਕੇਲ ਕੱਸੀ ਜਾਊਗੀ। ਇਹ 2 ਸਾਲਾਂ ਬਾਅਦ, 2 ਸਾਲ ਕੀ ਯਾਰ, 20-30 ਦਿਨਾਂ ਬਾਅਦ ਫਿਰ ਇਹੀ ਡਰਾਮਾ ਚੱਲਣਾ, ਤੁਸੀਂ ਦੇਖਿਓ।
ਬਿਲਕੁਲ, ਬਹੁਤ ਸ਼ੁਕਰੀਆ। ਇਸ਼ਰਪ੍ਰੀਤ ਸਿੰਘ ਸਿੱਧੂ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜੋ ਤਸਵੀਰਾਂ ਅਸੀਂ ਦੇਖੀਆਂ ਨੇ ਕਿ ਕਿੰਨੇ ਹੀ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਉਸ ਬਾਰੇ ਚਰਚਾ ਕੀਤੀ ਹੈ। ਤਾਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਨੌਜਵਾਨ ਪੰਜਾਬ ਦੇ ਉਧਰ ਨੂੰ ਜਾ ਰਹੇ ਨੇ, ਉੱਥੇ ਜਾ ਕੇ ਕੰਮ ਕਰ ਰਹੇ ਨੇ, ਉਹ ਸਹੀ ਹੈ ਜਾਂ ਗਲਤ ਹੈ? ਤਾਂ ਇਹਨਾਂ ਨੇ ਆਪਣੀ ਰਾਏ ਰੱਖੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਸਰਕਾਰ ਉਹਨਾਂ ਦਾ ਜਿਹੜਾ ਹੱਥ ਫੜਦੀ ਹੈ ਜਾਂ ਨਹੀਂ, ਇਹ ਦੇਖਣਾ ਹੋਏਗਾ।